ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤ ਹਾਂ। ਮੈਂ ਛੋਟੀ ਉਮਰ ਵਿੱਚ ਹੀ ਮਿਹਨਤ ਕਰਕੇ ਦੁਬਈ ਵਿੱਚ ਚਲਾ ਗਿਆ। ਘਰ ਵਿੱਚ ਮੇਰੇ ਮਾਂ-ਪਿਓ ਤੇ ਮੇਰੀ ਪਤਨੀ ਗੁਰਪ੍ਰੀਤ ਰਹਿੰਦੀ ਸੀ। ਜਦੋਂ ਮੈਂ ਦੁਬਈ ਗਿਆ ਤਾਂ ਮੇਰੀ ਪਤਨੀ ਗੁਰਪ੍ਰੀਤ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਸੀ। ਮੈਂ ਉਸ ਨਾਲ ਵਾਅਦਾ ਕੀਤਾ ਕਿ ਬੱਚਾ ਹੁੰਦੇ ਹੀ ਮੈਂ ਵਾਪਸ ਆ ਜਾਊਂਗਾ, ਪਰ ਕੰਪਨੀ ਵਿੱਚ ਅਚਾਨਕ ਹਾਲਾਤ ਇਹੋ ਜਿਹੇ ਬਣੇ ਕਿ ਮੈਨੂੰ ਉੱਥੇ ਤਿੰਨ ਮਹੀਨੇ ਹੋਰ ਰਹਿਣਾ ਪਿਆ। ਹੌਲੀ-ਹੌਲੀ ਕਰਕੇ ਹੁਣ ਦਸ ਮਹੀਨੇ ਹੋ ਗਏ ਸੀ ਤੇ ਮੇਰੇ ਵਾਪਸ ਆਉਣ ਦਾ ਸਮਾਂ ਹੋ ਗਿਆ ਸੀ। ਗੁਰਪ੍ਰੀਤ ਤੇ ਆਪਣੇ ਬੱਚੇ ਨੂੰ ਮਿਲਣ ਦੇ ਲਈ ਮੈਂ ਬਹੁਤ ਉਤਸ਼ਾਹਿਤ ਸੀ। ਮੈਂ ਘਰੇ ਬਿਨਾਂ ਦੱਸੇ ਹੀ ਸਰਪ੍ਰਾਈਜ਼ ਦੇਣ ਲਈ ਜਦੋਂ ਦੁਬਈ ਤੋਂ ਵਾਪਸ ਆਇਆ ਤੇ ਘਰ ਦੇ ਬੂਹੇ ਦੇ ਅੱਗੇ ਆ ਕੇ ਡੋਰਬੈਲ ਵਜਾਈ ਤਾਂ ਮੰਮੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਮੈਂ ਮਹਿਸੂਸ ਕੀਤਾ ਕਿ ਮੰਮੀ ਮੈਨੂੰ ਦੇਖ ਕੇ ਖੁਸ਼ ਹੋਣ ਦੀ ਬਜਾਏ ਡਰ ਗਈ ਹੈ। ਮੈਂ ਘਰ ਦੇ ਅੰਦਰ ਗਿਆ। ਪਾਪਾ ਉੱਥੇ ਹਾਲ ਵਿੱਚ ਬੈਠੇ ਸੀ। ਮੈਂ ਮਹਿਸੂਸ ਕੀਤਾ ਕਿ ਮੇਰੀ ਮੰਮੀ ਪਾਪਾ ਦੇ ਚਿਹਰੇ ਤੇ ਅਜੀਬ ਜਿਹੀ ਮਾਯੂਸੀ ਹੈ ਤੇ ਵਾਪਸ ਆਉਣ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਦਿਖਾਈ ਨਹੀਂ ਦੇ ਰਹੀ। ਮੈਨੂੰ ਘਰ ਵਿੱਚ ਆਏ ਲਗਭਗ ਪੰਦਰਾਂ ਮਿੰਟ ਹੋ ਗਏ ਸੀ, ਪਰ ਘਰ ਵਿੱਚ ਗੁਰਪ੍ਰੀਤ ਤੇ ਮੇਰਾ ਬੱਚਾ ਦੋਨੇ ਅਜੇ ਤੱਕ ਮੈਨੂੰ ਨਹੀਂ ਦਿਖਾਈ ਦਿੱਤੇ ਸੀ। ਆਖਰ ਮੇਰੀ ਪਤਨੀ ਗੁਰਪ੍ਰੀਤ ਤੇ ਮੇਰਾ ਬੱਚਾ ਦੋਨੇ ਕਿੱਥੇ ਸੀ? ਕਹਾਣੀ ਦੀ ਅਸਲੀ ਪਰਤ ਹੌਲੀ-ਹੌਲੀ ਖੁੱਲ੍ਹੇਗੀ। ਮੇਰਾ ਨਾਮ ਹਰਜੀਤ ਹੈ। ਮੈਂ ਆਪਣੇ ਮੈਂ ਆਮ ਜਿਹੇ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਰਾਤ ਦੇ ਤਿੰਨ ਵੱਜ ਰਹੇ ਸੀ ਤੇ ਮੈਂ ਏਅਰਪੋਰਟ ਤੇ ਸੀ। ਮੈਂ ਆਫਿਸ ਦੇ ਕੰਮ ਕਰਕੇ ਦੁਬਈ ਜਾ ਰਿਹਾ ਸੀ। ਮੇਰੇ ਨਾਲ ਮੇਰੀ ਪ੍ਰੈਗਨੈਂਟ ਪਤਨੀ ਗੁਰਪ੍ਰੀਤ ਮੈਨੂੰ ਸੀ ਆਫ ਕਰਨ ਦੇ ਲਈ ਆਈ ਸੀ। ਗੁਰਪ੍ਰੀਤ ਮੇਰੇ ਗਲੇ ਲੱਗ ਗਈ। ਉਸ ਦੀਆਂ ਅੱਖਾਂ ਵਿੱਚ ਡਰ ਤੇ ਪਿਆਰ ਦੇ ਮਿਲੇ ਜੁਲੇ ਭਾਵ ਸੀ। ਮੈਨੂੰ ਜਾਂਦਾ ਹੋਇਆ ਦੇਖ ਕੇ ਗੁਰਪ੍ਰੀਤ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਸਨੇ ਰੋਂਦੇ ਹੋਏ ਮੈਨੂੰ ਕਿਹਾ, ਜਲਦੀ ਆ ਜਾਣਾ ਹਰਜੀਤ, ਤੇਰੇ ਬਿਨਾਂ ਮੇਰਾ ਮਨ ਨਹੀਂ ਲੱਗੇਗਾ। ਗੁਰਪ੍ਰੀਤ ਨੇ ਮੇਰੇ ਮੋਢੇ ਤੇ ਸਿਰ ਰੱਖ ਕੇ ਕਿਹਾ ਤਾਂ ਗੁਰਪ੍ਰੀਤ ਨੂੰ ਇਸ ਤਰ੍ਹਾਂ ਪਰੇਸ਼ਾਨ ਹੁੰਦਾ ਦੇਖ ਕੇ ਮੈਨੂੰ ਬਹੁਤ ਚਿੰਤਾ ਹੋਣ ਲੱਗੀ, ਪਰ ਮੇਰੀ ਵੀ ਮਜਬੂਰੀ ਸੀ, ਜਾਣਾ ਬਹੁਤ ਜ਼ਰੂਰੀ ਸੀ। ਮੈਂ ਗੁਰਪ੍ਰੀਤ ਦਾ ਨੱਕ ਖਿੱਚਦੇ ਹੋਏ ਕਿਹਾ, ਆਪਣਾ ਛੋਟਾ ਜਿਹਾ ਰਾਜਾ ਜਾਂ ਰਾਣੀ ਜੋ ਵੀ ਹੋਵੇ ਉਸ ਦਾ ਧਿਆਨ ਰੱਖਣਾ। ਮੈਂ ਆਉਂਦੇ ਹੀ ਸਭ ਤੋਂ ਪਹਿਲਾਂ ਉਸ ਨੂੰ ਗੋਦ ਵਿੱਚ ਚੁੱਕਾਂਗਾ। ਗੁਰਪ੍ਰੀਤ ਨੇ ਹੱਸਦੇ ਹੋਏ ਹੰਝੂ ਪੂੰਝੇ। ਮੇਰੇ ਮੰਮੀ ਪਾਪਾ ਵੀ ਆਏ ਸੀ। ਮੰਮੀ ਨੇ ਮੈਨੂੰ ਕਿਹਾ, ਬੇਟਾ ਜਲਦੀ ਕੰਮ ਨਿਪਟਾ ਕੇ ਵਾਪਸ ਆ ਜਾਣਾ। ਗੁਰਪ੍ਰੀਤ ਇਕੱਲੀ ਹੈ, ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਸ ਵਕਤ ਗੁਰਪ੍ਰੀਤ ਨੂੰ ਤੇਰੇ ਸਾਥ ਦੀ ਬਹੁਤ ਜ਼ਰੂਰਤ ਹੈ। ਮੈਂ ਮੰਮੀ ਪਾਪਾ ਦੇ ਪੈਰੀਂ ਹੱਥ ਲਾ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ ਤੇ ਚਲਾ ਗਿਆ। ਦੁਬਈ ਦੀ ਚਮਕਦਾਰ ਸੜਕਾਂ ਤੇ ਮੈਨੂੰ ਹਰ ਰਾਤ ਗੁਰਪ੍ਰੀਤ ਦੇ ਨਾਲ ਗੁਜ਼ਾਰੇ ਪਲ ਯਾਦ ਆਉਂਦੇ। ਵੀਡੀਓ ਕਾਲ ਤੇ ਅਸੀਂ ਦੋਨੇ ਗੱਲ ਕਰ ਲੈਂਦੇ ਸੀ। ਗੁਰਪ੍ਰੀਤ ਦਾ ਪੇਟ ਹੁਣ ਕੁਝ ਦਿਖਣ ਲੱਗਿਆ ਸੀ। ਉਸ ਦਾ ਵਧਿਆ ਹੋਇਆ ਪੇਟ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ।
ਮੈਂ ਤਾਂ ਆਪਣੇ ਬੱਚੇ ਦਾ ਨਾਮ ਸੋਚਣ ਲੱਗਿਆ, ਜੇ ਮੁੰਡਾ ਹੋਇਆ ਤਾਂ ਅਰਜੁਨ ਨਾਮ ਰੱਖਾਂਗਾ, ਜੇ ਕੁੜੀ ਹੋਈ ਤਾਂ ਸਿਮਰਨ ਨਾਮ ਰੱਖਾਂਗਾ। ਸਭ ਬਹੁਤ ਵਧੀਆ ਚੱਲ ਰਿਹਾ ਸੀ। ਗੁਰਪ੍ਰੀਤ ਨਾਲ ਰੋਜ਼ ਗੱਲ ਹੋ ਜਾਂਦੀ ਸੀ। ਉਸ ਦੇ ਹਾਲ ਚਾਲ ਪੁੱਛਣ ਦੇ ਬਾਅਦ ਮੈਨੂੰ ਹੌਸਲਾ ਹੋ ਜਾਂਦਾ ਸੀ। ਪਰ ਅਚਾਨਕ ਇੱਕ ਦਿਨ ਗੁਰਪ੍ਰੀਤ ਦਾ ਫੋਨ ਆਉਣਾ ਬੰਦ ਹੋ ਗਿਆ। ਮੰਮੀ ਨੇ ਕਿਹਾ, ਬੇਟਾ ਉਹ ਸੁੱਤੀ ਹੋਈ ਹੈ, ਤੂੰ ਫਿਕਰ ਨਾ ਕਰ। ਪਰ ਮੇਰਾ ਦਿਲ ਬਹੁਤ ਹੀ ਜ਼ਿਆਦਾ ਘਬਰਾ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਅੰਦਰ ਹੀ ਅੰਦਰ ਬਹੁਤ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਮੈਂ ਸਮਝ ਨਹੀਂ ਪਾ ਰਿਹਾ ਸੀ, ਜਦੋਂ ਸਭ ਕੁਝ ਠੀਕ ਹੈ ਤਾਂ ਫਿਰ ਮੈਨੂੰ ਇੰਨੀ ਬੇਚੈਨੀ ਕਿਉਂ ਹੋ ਰਹੀ ਹੈ। ਮੈਂ ਦੁਬਈ ਤੋਂ ਵਾਪਸ ਆਉਣ ਦੀ ਤਿਆਰੀ ਵਿੱਚ ਲੱਗ ਗਿਆ। ਲਗਭਗ ਦਸ ਮਹੀਨੇ ਬਾਅਦ ਮੇਰੇ ਕਦਮ ਜਿਵੇਂ ਹੀ ਇਸ ਮਿੱਟੀ ਨੂੰ ਚੁੰਮ ਰਹੇ ਸੀ, ਹੱਥਾਂ ਵਿੱਚ ਖਿਡੌਣੇ, ਕੱਪੜੇ, ਬਹੁਤ ਸਾਰੇ ਤੋਹਫੇ, ਪਰ ਦਰਵਾਜ਼ਾ ਖੁੱਲ੍ਹਦੇ ਹੀ ਘਰ ਵਿੱਚ ਬਿਲਕੁਲ ਚੁੱਪ ਸੀ। ਮੰਮੀ ਨੇ ਦਰਵਾਜ਼ਾ ਖੋਲ੍ਹਿਆ। ਮੈਂ ਘਰ ਦੇ ਚਾਰੇ ਪਾਸੇ ਦੇਖਿਆ। ਮੰਮੀ ਪਾਪਾ ਦੋਨੇ ਸੀ, ਪਰ ਗੁਰਪ੍ਰੀਤ ਤੇ ਮੇਰਾ ਬੱਚਾ ਨਹੀਂ ਦਿਖਾਈ ਦੇ ਰਿਹਾ ਸੀ। ਮੈਂ ਕਿਹਾ, ਮੰਮੀ ਗੁਰਪ੍ਰੀਤ ਕਿੱਥੇ ਹੈ ਤੇ ਮੇਰਾ ਬੱਚਾ ਵੀ ਦਿਖਾਈ ਨਹੀਂ ਦੇ ਰਿਹਾ? ਮੇਰੀ ਗੱਲ ਸੁਣ ਕੇ ਮੇਰੀ ਮਾਂ ਨੇ ਅੱਖਾਂ ਫੇਰ ਲਈਆਂ ਤੇ ਮੇਰੇ ਪਾਪਾ ਵੀ ਚੁੱਪ ਖੜੇ ਰਹੇ। ਮੈਂ ਘਬਰਾ ਕੇ ਫਿਰ ਪੁੱਛਿਆ, ਮੰਮੀ ਦੱਸੋ ਨਾ ਗੁਰਪ੍ਰੀਤ ਕਿੱਥੇ ਹੈ, ਮੇਰਾ ਬੱਚਾ ਕਿੱਥੇ ਹੈ? ਮੈਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਸੀ। ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ? ਮੰਮੀ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਪਾਪਾ ਨੇ ਹੌਲੀ ਜਿਹੇ ਕਿਹਾ, ਬੇਟਾ ਗੁਰਪ੍ਰੀਤ ਚਲੀ ਗਈ ਹੈ ਤੇ ਸਾਨੂੰ। ਮੇਰੇ ਪਾਪਾ ਦੀ ਗੱਲ ਅਜੇ ਪੂਰੀ ਵੀ ਨਹੀਂ ਹੋਈ ਸੀ, ਮੈਂ ਵਿੱਚ ਹੀ ਬੋਲ ਪਿਆ, ਕਿੱਥੇ ਚਲੀ ਗਈ ਹੈ ਪਾਪਾ? ਮੈਂ ਚੀਕ ਪਿਆ ਤਾਂ ਮੰਮੀ ਨੇ ਕੰਬਦੇ ਹੱਥਾਂ ਨਾਲ ਮੇਰਾ ਹੱਥ ਫੜਿਆ। ਕਹਿੰਦੀ, ਬੇਟਾ ਤੇਰੀ ਗੁਰਪ੍ਰੀਤ ਉਹ ਸਾਨੂੰ ਛੱਡ ਕੇ ਚਲੀ ਗਈ ਹੈ ਬੇਟਾ। ਮੈਂ ਕਿਹਾ, ਕੀ ਮਤਲਬ, ਕਿੱਥੇ ਗਈ ਗੁਰਪ੍ਰੀਤ ਤੇ ਮੇਰਾ ਬੱਚਾ ਵੀ? ਮੇਰੀ ਮੰਮੀ ਚੁੱਪ ਰਹੀ ਤੇ ਪਾਪਾ ਨੇ ਬਸ ਇੱਕ ਗੱਲ ਕਹੀ, ਉਹ ਨਹੀਂ ਰਹੀ ਹਰਜੀਤ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਗੁਰਪ੍ਰੀਤ ਮੈਨੂੰ ਛੱਡ ਕੇ ਚਲੀ ਗਈ ਹੈ। ਮੈਂ ਮੰਮੀ ਦੇ ਪੈਰ ਫੜ ਲਏ। ਮੰਮੀ ਸਭ ਸੱਚ ਦੱਸ, ਮੇਰੀ ਗੁਰਪ੍ਰੀਤ ਕਿੱਥੇ ਹੈ ਤੇ ਮੇਰਾ ਬੱਚਾ ਕਿੱਥੇ ਹੈ? ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ ਹਾਂ। ਮੰਮੀ ਮੇਰੀ ਪਤਨੀ ਤੇ ਮੇਰੇ ਬੱਚੇ ਨੂੰ ਮੈਨੂੰ ਮਿਲਵਾ ਦਿਓ। ਮੈਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਮੇਰੀ ਮੰਮੀ ਰੋ ਪਈ। ਬੇਟਾ ਅਸੀਂ ਤੈਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ ਸੀ, ਪਰ ਬੇਟਾ ਗੁਰਪ੍ਰੀਤ ਜਾ ਚੁੱਕੀ ਹੈ, ਇਹ ਸੱਚ ਹੈ। ਮੇਰੇ ਰੋਣ ਦੀ ਆਵਾਜ਼ ਨਾਲ ਸਾਰਾ ਘਰ ਗੂੰਜ ਉੱਠਿਆ। ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਕੋਈ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ ਹੈ। ਫਿਰ ਮੈਂ ਹੌਲੀ-ਹੌਲੀ ਗਵਾਂਢੀਆਂ ਤੋਂ ਪੁੱਛਣਾ ਸ਼ੁਰੂ ਕੀਤਾ। ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਬਸ ਇੱਕ ਗਵਾਂਢੀਆਂ ਦੀ ਬਜ਼ੁਰਗ ਮਾਤਾ ਨੇ ਮੈਨੂੰ ਹੌਲੀ ਜਿਹੇ ਕਿਹਾ, ਬੇਟਾ ਧੀਆਂ ਜਦੋਂ ਮਾਂ-ਪਿਓ ਦੀ ਨਜ਼ਰ ਵਿੱਚ ਬੋਝ ਬਣ ਜਾਂਦੀਆਂ ਨੇ ਤਾਂ ਸੱਸ ਸਹੁਰੇ ਦਾ ਘਰ ਵੀ ਜੇਲ੍ਹ ਬਣ ਜਾਂਦਾ ਹੈ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੇ ਘਰ ਦੇ ਵੱਲ ਦੇਖਿਆ ਕਿ ਮੇਰੇ ਆਪਣੇ ਮੰਮੀ ਪਾਪਾ ਮੇਰੇ ਤੋਂ ਕੁਝ ਛੁਪਾ ਰਹੇ ਨੇ। ਮੈਂ ਉਸੇ ਵਕਤ ਉੱਥੋਂ ਨਿਕਲ ਗਿਆ।
ਮੈਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਆਖਰ ਸੱਚ ਕੀ ਹੈ। ਇਸ ਲਈ ਮੈਂ ਆਪਣੇ ਦੋਸਤ ਵਿਕਰਮ ਤੋਂ ਮਦਦ ਮੰਗੀ। ਅਸੀਂ ਦੋਨੇ ਮਿਲ ਕੇ ਹਸਪਤਾਲ ਵਿੱਚੋਂ ਰਿਕਾਰਡ ਕਢਵਾ ਕੇ ਲੈ ਕੇ ਆਏ। ਉੱਥੇ ਲਿਖਿਆ ਸੀ, Missus Gurpreet discharge with baby girl. Discharge date ਉੱਥੇ ਸੀ ਜਿਸ ਦਿਨ ਗੁਰਪ੍ਰੀਤ ਨਾਲ ਮੇਰੀ ਆਖਰੀ ਵੀਡੀਓ ਕਾਲ ਹੋਈ ਤੇ ਗੱਲ ਹੋਈ ਸੀ। ਤਾਂ ਫਿਰ ਗੁਰਪ੍ਰੀਤ ਤੇ ਮੇਰੀ ਕੁੜੀ ਕਿੱਥੇ ਗਈਆਂ? ਇਹ ਸਭ ਦੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਆਖਰ ਮੇਰੀ ਮੰਮੀ ਪਾਪਾ ਨੇ ਮੈਨੂੰ ਝੂਠ ਕਿਉਂ ਬੋਲਿਆ ਸੀ? ਹਸਪਤਾਲ ਦਾ ਰਿਕਾਰਡ ਮੈਂ ਮੰਮੀ ਦੇ ਸਾਹਮਣੇ ਸੁੱਟ ਦਿੱਤਾ। ਮੈਂ ਕਿਹਾ, ਇਹ ਦੇਖੋ ਮੰਮੀ, ਚੰਗੀ ਤਰ੍ਹਾਂ ਦੇਖ ਲਓ, ਗੁਰਪ੍ਰੀਤ ਨੇ ਕੁੜੀ ਨੂੰ ਜਨਮ ਦਿੱਤਾ ਸੀ ਤੇ ਤੁਸੀਂ ਕਹਿੰਦੇ ਸੀ ਉਹ ਮਰ ਗਈ ਹੈ। ਕਿਵੇਂ ਮਰ ਗਈ? ਕਦੋਂ ਮਰ ਗਈ ਤੇ ਕੁੜੀ ਕਿੱਥੇ ਹੈ? ਮੰਮੀ ਨੇ ਸਿਰ ਹੇਠਾਂ ਕਰ ਲਿਆ। ਤਾਂ ਪਾਪਾ ਨੇ ਕੜਕ ਆਵਾਜ਼ ਵਿੱਚ ਕਿਹਾ, ਜ਼ਿਆਦਾ ਸਵਾਲ ਨਾ ਕਰ ਹਰਜੀਤ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਣੀ ਜ਼ਿੰਦਗੀ ਨੂੰ ਦੇਖ। ਪਰ ਮੈਂ ਚੁੱਪ ਕਿੱਥੇ ਰਹਿਣ ਵਾਲਾ ਸੀ। ਮੈਂ ਆਪਣੇ ਪਾਪਾ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਮੰਮੀ ਪਾਪਾ, ਤੁਸੀਂ ਦੋਨੇ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ। ਜੇ ਤੁਸੀਂ ਕੁਝ ਕੀਤਾ ਹੈ ਤਾਂ ਮੈਂ ਸੱਚ ਤਾਂ ਬਾਹਰ ਲਿਆ ਕੇ ਹੀ ਰਹਾਂਗਾ। ਮੈਂ ਵਾਪਸ ਉਸੇ ਹਸਪਤਾਲ ਵਿੱਚ ਗਿਆ ਜਿੱਥੇ ਮੇਰੀ ਪਤਨੀ ਗੁਰਪ੍ਰੀਤ ਨੇ ਬੱਚੀ ਨੂੰ ਜਨਮ ਦਿੱਤਾ ਸੀ। ਉੱਥੇ ਮੈਨੂੰ ਇੱਕ ਬਜ਼ੁਰਗ ਨਰਸ ਮਿਲੀ, ਸੁਨੀਤਾ ਆਂਟੀ। ਮੈਂ ਉਸ ਨੂੰ ਹੱਥ ਜੋੜ ਕੇ ਪੁੱਛਿਆ, ਆਂਟੀ, ਮੇਰੀ ਪਤਨੀ ਗੁਰਪ੍ਰੀਤ ਤੇ ਮੇਰੀ ਬੱਚੀ, ਜੇ ਤੁਸੀਂ ਕੁਝ ਜਾਣਦੇ ਹੋ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਤਾਂ ਸੁਨੀਤਾ ਆਂਟੀ ਨੇ ਚਾਰੇ ਪਾਸੇ ਦੇਖਿਆ ਤੇ ਹੌਲੀ ਜਿਹੇ ਕਹਿੰਦੀ, ਬੇਟਾ, ਮੈਂ ਤਾਂ ਇਹੀ ਕਹਾਂਗੀ ਕਿ ਤੈਨੂੰ ਖੁਦ ਦੇਖਣਾ ਚਾਹੀਦਾ ਹੈ ਕਿ ਉਸ ਰਾਤ ਤੇਰੇ ਮਾਂ-ਪਿਓ ਹਸਪਤਾਲ ਵਿੱਚ ਕੀ ਕਰਨ ਆਏ ਸੀ। ਮੈਂ ਹਸਪਤਾਲ ਦੇ ਪੁਰਾਣੇ ਸੀਸੀਟੀਵੀ ਫੁਟੇਜ ਕਢਵਾਈ। ਉਸ ਰਾਤ ਗੁਰਪ੍ਰੀਤ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲੀ ਸੀ। ਗੁਰਪ੍ਰੀਤ ਦੇ ਚਿਹਰੇ ਤੇ ਥਕਾਨ ਸੀ, ਪਰ ਗੋਦ ਵਿੱਚ ਨੰਨ੍ਹੀ ਬੱਚੀ ਸੀ। ਤਾਂ ਮੇਰੇ ਪਾਪਾ ਗੁਰਪ੍ਰੀਤ ਦੇ ਕਮਰੇ ਵਿੱਚ ਜਾਂਦੇ ਦਿਖੇ। ਅੱਧੇ ਘੰਟੇ ਬਾਅਦ ਸਟ੍ਰੈਚਰ ਤੇ ਗੁਰਪ੍ਰੀਤ ਨੂੰ ਬਾਹਰ ਲਿਜਾਇਆ ਗਿਆ, ਪਰ ਕੁੜੀ ਨੂੰ ਕੋਈ ਹੋਰ ਲੈ ਗਿਆ। ਇਹ ਸਭ ਦੇਖ ਕੇ ਮੇਰੀਆਂ ਅੱਖਾਂ ਵਿੱਚ ਖੂਨ ਆ ਗਿਆ। ਮੇਰੇ ਪਾਪਾ ਨੇ ਇਹ ਕੀ ਕਰ ਦਿੱਤਾ ਮੇਰੇ ਪਰਿਵਾਰ ਦੇ ਨਾਲ? ਹੁਣ ਮੈਂ ਆਪਣੀ ਮੰਮੀ ਨੂੰ ਬਹੁਤ ਕੁਝ ਕਿਹਾ, ਜਿਸ ਦੀ ਵਜ੍ਹਾ ਕਰਕੇ ਉਹ ਟੁੱਟ ਗਈ ਤੇ ਹੰਝੂ ਵਹਾਉਂਦੇ ਹੋਏ ਬੋਲੀ, ਤੇਰੇ ਪਾਪਾ ਨੇ ਕਿਹਾ ਸੀ ਕਿ ਕੁੜੀ ਹੋਈ ਹੈ ਤੇ ਆਪਾਂ ਕੁੜੀ ਨੂੰ ਕਿਉਂ ਪਾਲੀਏ, ਆਪਾਂ ਨੂੰ ਨਹੀਂ ਚਾਹੀਦੀ ਕੁੜੀ। ਗੁਰਪ੍ਰੀਤ ਨੇ ਕੁੜੀ ਨੂੰ ਜਨਮ ਦਿੱਤਾ, ਇਸ ਲਈ ਗੁਰਪ੍ਰੀਤ ਨੂੰ ਵੀ ਕੱਢ ਦਿੱਤਾ, ਕੁੜੀ ਨੂੰ ਅਨਾਥ ਆਸ਼ਰਮ ਭੇਜ ਦਿੱਤਾ ਤੇ ਗੁਰਪ੍ਰੀਤ ਗੁਰਪ੍ਰੀਤ ਦੇ ਨਾਲ ਕੀ ਕੀਤਾ? ਮੰਮੀ, ਗੁਰਪ੍ਰੀਤ ਨੇ ਜਦੋਂ ਇਸ ਸਭ ਦਾ ਵਿਰੋਧ ਕੀਤਾ ਤਾਂ ਉਸ ਨੂੰ ਪੇਕਿਆਂ ਤੇ ਭੇਜ ਦਿੱਤਾ ਬੇਟਾ। ਹੁਣ ਉਹ ਵੀ ਪਤਾ ਨਹੀਂ ਕਿੱਥੇ ਹੋਏਗੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਹੀ ਮਾਂ-ਪਿਓ ਨੇ ਮੇਰੇ ਦਿਲ ਤੇ ਛੁਰੀ ਮਾਰ ਦਿੱਤੀ ਹੋਵੇ। ਮੈਂ ਮੰਮੀ ਦੇ ਹੰਝੂ ਨਹੀਂ ਦੇਖੇ। ਮੇਰੇ ਦਿਮਾਗ ਵਿੱਚ ਬਸ ਇੱਕ ਗੱਲ ਹੀ ਆ ਰਹੀ ਸੀ, ਮੇਰੀ ਕੁੜੀ ਅਨਾਥ ਆਸ਼ਰਮ ਵਿੱਚ ਹੈ। ਮੈਂ ਉਸੇ ਵੇਲੇ ਗੁਰਪ੍ਰੀਤ ਦੇ ਪੇਕਿਆਂ ਤੇ ਫੋਨ ਕੀਤਾ। ਮੇਰੇ ਸਹੁਰੇ ਨੇ ਫੋਨ ਚੱਕਿਆ, ਕਹਿੰਦਾ, ਕੌਣ? ਮੈਂ ਕਿਹਾ, ਮੈਂ ਹਰਜੀਤ। ਗੁਰਪ੍ਰੀਤ ਇੱਥੇ ਹੈ ਪਾਪਾ?
ਮੇਰਾ ਇੰਨੇ ਇੰਨਾ ਬੋਲਦੇ ਹੀ ਅੱਗੋਂ ਬਿਲਕੁਲ ਚੁੱਪ ਹੋ ਗਈ। ਫਿਰ ਰੋਂਦੇ ਹੋਏ ਉਸਦੇ ਪਾਪਾ ਨੇ ਦੱਸਿਆ, ਉਹ ਤਾਂ ਬਹੁਤ ਪਹਿਲਾਂ ਇਸ ਘਰ ਨੂੰ ਛੱਡ ਕੇ ਚਲੀ ਗਈ ਸੀ ਬੇਟਾ। ਤੇਰੇ ਮੰਮੀ ਪਾਪਾ ਨੇ ਉਸ ਨੂੰ ਆਪਣੀ ਕੁੜੀ ਦੇ ਲਈ ਤਰਸਾਇਆ। ਉਹ ਕੁੜੀ ਨੂੰ ਲੱਭਣ ਨਿਕਲੀ ਸੀ ਬੇਟਾ, ਤੇ ਉਸ ਦੇ ਬਾਅਦ ਉਹ ਫਿਰ ਕਦੇ ਵਾਪਸ ਨਹੀਂ ਆਈ। ਅਸੀਂ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹੁਣ ਮੈਨੂੰ ਆਪਣੀ ਕੁੜੀ ਨੂੰ ਲੱਭਣਾ ਸੀ। ਮੈਂ ਸ਼ਹਿਰ ਦੇ ਹਰ ਅਨਾਥ ਆਸ਼ਰਮ ਗਿਆ, ਹਰ ਜਗ੍ਹਾ ਦੇਖਿਆ ਕਿਤੇ ਕੋਈ ਨਵਜਾਤ ਬੱਚੀ ਦੇ ਨਾਮ ਤੇ ਐਂਟਰੀ ਹੋਵੇ। ਫਿਰ ਮੈਨੂੰ ਤੀਜੇ ਦਿਨ ਇੱਕ ਰਿਕਾਰਡ ਮਿਲਿਆ, ਨਾਮ ਬਿਨਾਂ ਬੱਚੀ, ਉਮਰ ਇੱਕ ਦਿਨ, ਗੋਦ ਦਿੱਤੀ ਗਈ। ਇਹ ਦੇਖ ਕੇ ਮੇਰੇ ਹੱਥ ਕੰਬ ਗਏ। ਆਖਰ ਕਿਸ ਨੂੰ ਦਿੱਤੀ ਗਈ ਮੇਰੀ ਬੱਚੀ? ਕਿਸ ਨੇ ਲਿਆ ਹੋਵੇਗਾ ਉਸ ਨੂੰ? ਹੁਣ ਮੈਂ ਕਿਵੇਂ ਵਾਪਸ ਲਿਆਵਾਂਗਾ? ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਸੀ। ਤਾਂ ਉੱਥੋਂ ਦੇ ਮੈਨੇਜਰ ਨੇ ਮੈਨੂੰ ਕਿਹਾ ਕਿ ਇੱਕ ਪਤੀ ਪਤਨੀ ਆਏ ਸੀ ਜੋ ਆਪਣੀ ਕੁੜੀ ਦੀ ਮੌਤ ਦੇ ਬਾਅਦ ਬੱਚਾ ਲੈਣਾ ਚਾਹੁੰਦੇ ਸੀ। ਉਹਨਾਂ ਨੇ ਕੁੜੀ ਨੂੰ ਕਾਨੂੰਨੀ ਤੌਰ ਤੇ ਗੋਦ ਲੈ ਲਿਆ ਹੈ ਤੇ ਮੈਂ ਆਪਣੀ ਕੁੜੀ ਨੂੰ ਵਾਪਸ ਪਾਉਣਾ ਚਾਹੁੰਦਾ ਸੀ। ਪਰ ਮੇਰੇ ਦਿਮਾਗ ਵਿੱਚ ਗੁਰਪ੍ਰੀਤ ਦੀ ਹਾਲਤ ਘੁੰਮ ਰਹੀ ਸੀ। ਉਹ ਕਿੱਥੇ ਹੋਏਗੀ, ਕਿਵੇਂ ਹੋਏਗੀ, ਕਿਸ ਹਾਲ ਵਿੱਚ ਹੋਏਗੀ? ਮੈਂ ਥਾਣੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ, ਅਖਬਾਰ ਵਿੱਚ ਇਸ਼ਤਿਹਾਰ ਛਪਾਇਆ, ਗੁਰਪ੍ਰੀਤ ਤੂੰ ਜਿੱਥੇ ਵੀ ਕਿਤੇ ਹੈ ਵਾਪਸ ਆ ਜਾ। ਮੈਂ ਦੁਬਈ ਤੋਂ ਵਾਪਸ ਆ ਗਿਆ ਹਾਂ, ਤੇਰਾ ਹਰਜੀਤ। ਰਾਤ ਭਰ ਮੈਂ ਆਪਣੇ ਵਿਆਹ ਦੀਆਂ ਫੋਟੋਆਂ ਦੇਖਦਾ ਰਿਹਾ। ਉਹ ਹਰ ਜਗ੍ਹਾ ਗੁਰਪ੍ਰੀਤ ਨੂੰ ਲੱਭ ਰਿਹਾ ਸੀ। ਫਿਰ ਅਗਲੇ ਦਿਨ ਮੈਂ ਉਸ ਪਰਿਵਾਰ ਤੱਕ ਪਹੁੰਚਿਆ ਜਿਨ੍ਹਾਂ ਨੇ ਮੇਰੀ ਕੁੜੀ ਨੂੰ ਗੋਦ ਲਿਆ ਸੀ। ਦਰਵਾਜ਼ਾ ਇੱਕ ਪਤੀ ਪਤਨੀ ਨੇ ਖੋਲ੍ਹਿਆ। ਉਹਨਾਂ ਦੀ ਗੋਦ ਵਿੱਚ ਤਿੰਨ ਸਾਲ ਦੀ ਗੁੜੀਆ ਸੀ, ਠੀਕ ਉਵੇਂ ਦੀ ਜਿਵੇਂ ਮੈਂ ਗੁਰਪ੍ਰੀਤ ਦੇ ਨਾਲ ਦੇਖੀ ਸੀ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਇਹ ਮੇਰੀ ਕੁੜੀ ਹੈ, ਉਸ ਪਰਿਵਾਰ ਨੇ ਕਿਹਾ, ਹੁਣ ਇਹ ਸਾਡੀ ਹੈ। ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਿਆ। ਥੋੜ੍ਹੀ ਦੇਰ ਤੱਕ ਉਹਨਾਂ ਨਾਲ ਗੱਲ ਕਰਨ ਦੇ ਬਾਅਦ ਮੈਂ ਉੱਥੋਂ ਵਾਪਸ ਆ ਗਿਆ। ਉੱਥੋਂ ਨਿਕਲਣ ਦੇ ਬਾਅਦ ਮੇਰੇ ਸਾਹਮਣੇ ਵਾਰ-ਵਾਰ ਗੁਰਪ੍ਰੀਤ ਦਾ ਚਿਹਰਾ ਘੁੰਮ ਰਿਹਾ ਸੀ। ਉਹ ਕਿੱਥੇ ਹੋਏਗੀ, ਕਿਸ ਹਾਲ ਵਿੱਚ ਹੋਏਗੀ, ਬਸ ਦਿਮਾਗ ਵਿੱਚ ਇਹੀ ਚੱਲ ਰਿਹਾ ਸੀ। ਮੈਂ ਉੱਥੋਂ ਨਿਕਲਿਆ ਹੀ ਸੀ ਕਿ ਥੋੜ੍ਹੀ ਦੂਰ ਜਾਣ ਦੇ ਬਾਅਦ ਮੈਂ ਕੁਝ ਇਸ ਤਰ੍ਹਾਂ ਦਾ ਦੇਖਿਆ ਕਿ ਗੁਰਪ੍ਰੀਤ ਇੱਕ ਮਠਿਆਈ ਦੀ ਦੁਕਾਨ ਤੇ ਪਾਟੇ ਹੋਏ ਕੱਪੜੇ ਪਾ ਕੇ ਬੈਠੀ ਸੀ। ਉਸ ਨੂੰ ਦੇਖ ਕੇ ਮੇਰਾ ਸਰੀਰ ਅੰਦਰ ਤੱਕ ਕੰਬ ਗਿਆ ਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਗੁਰਪ੍ਰੀਤ ਮੈਨੂੰ ਇਸ ਹਾਲ ਵਿੱਚ ਮਿਲੇਗੀ। ਮੈਂ ਉਸੇ ਵੇਲੇ ਉੱਥੇ ਪਹੁੰਚਿਆ। ਜਿਵੇਂ ਹੀ ਗੁਰਪ੍ਰੀਤ ਨੇ ਮੈਨੂੰ ਦੇਖਿਆ, ਉਹ ਉੱਚੀ ਉੱਚੀ ਰੋਣ ਲੱਗੀ। ਉਸ ਨੇ ਮੈਨੂੰ ਕਿਹਾ, ਹਰਜੀਤ, ਮੈਨੂੰ ਮੇਰੀ ਕੁੜੀ ਨਾਲ ਮਿਲਵਾ ਦੇ। ਉਹਨਾਂ ਨੂੰ ਮੈਂ ਰੋਜ਼ ਕਹਿੰਦੀ ਹਾਂ, ਇਹ ਲੋਕ ਮੈਨੂੰ ਮੇਰੀ ਕੁੜੀ ਨਹੀਂ ਦਿੰਦੇ। ਤੂੰ ਕਹਿ ਨਾ ਇਹ ਮੈਨੂੰ ਮੇਰੀ ਕੁੜੀ ਦੇ ਦੇ ਦੇਣ।
ਗੁਰਪ੍ਰੀਤ ਨੂੰ ਇਸ ਤਰ੍ਹਾਂ ਤੜਫ ਤੜਫਦਾ ਹੋਇਆ ਦੇਖ ਕੇ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਉਸ ਨੂੰ ਸੀਨੇ ਨਾਲ ਲਗਾ ਲਿਆ। ਕੁਝ ਦੇਰ ਉਹ ਰੋਂਦੀ ਰਹੀ। ਫਿਰ ਮੈਂ ਉਸ ਨੂੰ ਸ਼ਾਂਤ ਕਰਾਇਆ, ਗੁਰਪ੍ਰੀਤ, ਤੂੰ ਚਿੰਤਾ ਨਾ ਕਰ, ਮੈਨੂੰ ਪਤਾ ਹੈ ਆਪਣੀ ਕੁੜੀ ਕਿੱਥੇ ਹੈ, ਤੂੰ ਘਰ ਚੱਲ, ਮੈਂ ਉਸ ਨੂੰ ਲੈ ਕੇ ਆਉਂਗਾ। ਤਾਂ ਮਠਿਆਈ ਵਾਲੇ ਨੇ ਕਿਹਾ, ਉਹ ਭਾਈ ਸਾਹਿਬ, ਇਸ ਪਾਗਲ ਕੁੜੀ ਨੂੰ ਆਪਣੇ ਘਰ ਨਾ ਲੈ ਕੇ ਜਾਣਾ, ਇਹ ਲੋਕਾਂ ਨੂੰ ਪੱਥਰ ਮਾਰਦੀ ਹੈ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੁਹਾਡਾ ਵੀ ਸਿਰ ਪਾੜ ਦੇਵੇ। ਦੁਕਾਨ ਵਾਲੇ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਕੁਝ ਨਹੀਂ ਬੋਲਿਆ। ਚੁੱਪਚਾਪ ਗੁਰਪ੍ਰੀਤ ਨੂੰ ਉੱਥੋਂ ਲੈ ਕੇ ਹਸਪਤਾਲ ਚਲਾ ਗਿਆ। ਆਪਣੀ ਕੁੜੀ ਨੂੰ ਖੋਹ ਦੇਣ ਦੀ ਵਜ੍ਹਾ ਕਰਕੇ ਗੁਰਪ੍ਰੀਤ ਨੂੰ ਬਹੁਤ ਵੱਡਾ ਸਦਮਾ ਲੱਗਿਆ ਸੀ, ਜਿਸ ਦੀ ਵਜ੍ਹਾ ਕਰਕੇ ਉਸ ਦਾ ਮਾਨਸਿਕ ਸੰਤੁਲਨ ਵਿਗੜ ਗਿਆ ਸੀ। ਗੁਰਪ੍ਰੀਤ ਹਸਪਤਾਲ ਵਿੱਚ ਹੌਲੀ-ਹੌਲੀ ਠੀਕ ਹੋਣ ਲੱਗੀ, ਪਰ ਉਸ ਦੀਆਂ ਅੱਖਾਂ ਵਿੱਚ ਉਹੀ ਪੁਰਾਣੀ ਚਮਕ ਨਹੀਂ ਸੀ। ਉਹ ਬਸ ਇੱਕ ਹੀ ਗੱਲ ਵਾਰ-ਵਾਰ ਕਹਿੰਦੀ ਸੀ, ਮੇਰੀ ਕੁੜੀ ਕਿੱਥੇ ਹੈ, ਮੈਨੂੰ ਉਸ ਨਾਲ ਮਿਲਵਾ ਦੇ, ਮੈਂ ਉਸ ਨੂੰ ਮਿਲਣਾ ਹੈ। ਮੈਂ ਹਰ ਰੋਜ਼ ਉਸ ਨੂੰ ਹੌਸਲਾ ਦਿੰਦਾ ਕਿ ਆਪਣੀ ਕੁੜੀ ਨੂੰ ਮੈਂ ਵਾਪਸ ਲੈ ਕੇ ਆਉਂਗਾ। ਗੁਰਪ੍ਰੀਤ, ਤੇਰੇ ਬਿਨਾਂ ਮੈਂ ਅਧੂਰਾ ਹਾਂ। ਮੇਰੀ ਕੁੜੀ ਦੇ ਗੋਦ ਲੈਣ ਵਾਲੇ ਮਾਂ-ਪਿਓ ਨੇ ਵੀ ਕੋਰਟ ਵਿੱਚ ਕਿਹਾ, ਅਸੀਂ ਇਸ ਨੂੰ ਆਪਣੀ ਬੇਟੀ ਸਮਝ ਕੇ ਪਾਲਿਆ ਹੈ, ਅਸੀਂ ਇਸ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੇ। ਤਾਂ ਜੱਜ ਨੇ ਕਿਹਾ, ਕੁੜੀ ਦੀ ਭਲਾਈ ਸਭ ਤੋਂ ਜ਼ਰੂਰੀ ਹੈ, ਆਪਸ ਵਿੱਚ ਬੈਠ ਕੇ ਇਸ ਦਾ ਹੱਲ ਕੱਢੋ। ਮੈਨੂੰ ਅਦਾਲਤ ਨੇ ਹਫ਼ਤੇ ਦੇ ਵਿੱਚ ਇੱਕ ਵਾਰ ਆਪਣੀ ਕੁੜੀ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ। ਮੈਂ ਜਦੋਂ ਪਹਿਲੀ ਵਾਰ ਉਸ ਨੂੰ ਗੋਦ ਵਿੱਚ ਲੈ ਕੇ ਬੈਠਾ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਦੁਨੀਆ ਭਰ ਦੀਆਂ ਸਾਰੀਆਂ ਖੁਸ਼ੀਆਂ ਮੈਨੂੰ ਮਿਲ ਗਈਆਂ। ਮੈਂ ਆਪਣੀ ਕੁੜੀ ਦੇ ਵਾਲਾਂ ਵਿੱਚ ਹੱਥ ਫੇਰਿਆ, ਉਹਨਾਂ ਵਿੱਚ ਬਿਲਕੁਲ ਗੁਰਪ੍ਰੀਤ ਵਰਗੀ ਚਮਕ ਸੀ। ਮੇਰੀ ਕੁੜੀ ਨੇ ਬੜੀ ਮਾਸੂਮੀਅਤ ਨਾਲ ਮੈਨੂੰ ਪੁੱਛਿਆ, ਤੂੰ ਕੌਣ ਹੈ ਅੰਕਲ? ਇਹ ਸੁਣ ਕੇ ਮੇਰਾ ਕਲੇਜਾ ਫਟ ਗਿਆ। ਮੈਂ ਬਹੁਤ ਹੀ ਪਿਆਰ ਨਾਲ ਉਸ ਨੂੰ ਕਿਹਾ, ਮੈਂ ਤੇਰਾ ਪਾਪਾ ਹਾਂ ਬੇਟਾ। ਇਸ ਵਿੱਚ ਮੇਰਾ ਮੇਰੇ ਮੰਮੀ ਪਾਪਾ ਨੂੰ ਪੁਲਿਸ ਨੇ ਪੁੱਛਤਾਛ ਦੇ ਲਈ ਬੁਲਾਇਆ ਤੇ ਉਹਨਾਂ ਨੇ ਗੁਰਪ੍ਰੀਤ ਨੂੰ ਜਬਰਨ ਘਰੋਂ ਕੱਢਣ ਤੇ ਨਵਜਾਤ ਬੱਚੇ ਨੂੰ ਅਨਾਥ ਆਸ਼ਰਮ ਵਿੱਚ ਛੱਡਣ ਦਾ ਕੇਸ ਚੱਲਿਆ। ਮੇਰੀ ਮਾਂ ਨੇ ਕੋਰਟ ਵਿੱਚ ਹੱਥ ਜੋੜ ਦਿੱਤੇ ਕਿ ਸਾਨੂੰ ਮਾਫ ਕਰ ਦਿਓ ਬੇਟਾ, ਅਸੀਂ ਜੋ ਕੀਤਾ ਉਹ ਬਹੁਤ ਵੱਡਾ ਪਾਪ ਸੀ। ਮੈਂ ਦੇਖਿਆ ਮੰਮੀ ਦੀਆਂ ਅੱਖਾਂ ਵਿੱਚ ਹੁਣ ਵੀ ਡਰ ਸੀ। ਗੁਰਪ੍ਰੀਤ ਹੁਣ ਹੌਲੀ-ਹੌਲੀ ਬੋਲਣ ਤੇ ਸਮਝਣ ਲੱਗੀ ਸੀ। ਮੈਂ ਉਸ ਦੇ ਲਈ ਸਪੈਸ਼ਲ ਥੈਰੇਪੀ ਕਰਵਾਈ। ਰਾਤ ਨੂੰ ਉਸ ਦੇ ਕੋਲ ਬੈਠ ਕੇ ਉਸ ਨੂੰ ਕੁੜੀ ਦੀਆਂ ਕਹਾਣੀਆਂ ਸੁਣਾਉਂਦਾ। ਗੁਰਪ੍ਰੀਤ ਬਸ ਰੋਂਦੀ ਰਹਿੰਦੀ ਤੇ ਇੱਕ ਹੀ ਗੱਲ ਕਰਦੀ, ਮੈਨੂੰ ਮੇਰੀ ਕੁੜੀ ਚਾਹੀਦੀ ਹੈ ਹਰਜੀਤ, ਮੈਨੂੰ ਮੇਰੀ ਕੁੜੀ ਚਾਹੀਦੀ ਹੈ। ਮੈਂ ਇੱਕ ਰਾਤ ਫਿਰ ਉਹਨਾਂ ਪਤੀ ਪਤਨੀ ਦੇ ਨਾਲ ਗੱਲ ਕੀਤੀ ਕਿ ਦੇਖੋ, ਮੈਂ ਤੁਹਾਡੀ ਬੇਟੀ ਨੂੰ ਖੋਹਣਾ ਨਹੀਂ ਚਾਹੁੰਦਾ, ਤੁਸੀਂ ਤਾਂ ਫਰਿਸ਼ਤਾ ਹੋ ਜੋ ਤੁਸੀਂ ਇਸ ਨੂੰ ਪਾਲਿਆ, ਪਰ ਮੈਂ ਅਜੇ ਵੀ ਚਾਹੁੰਦਾ ਹਾਂ ਕਿ ਮੇਰੀ ਕੁੜੀ ਗੁਰਪ੍ਰੀਤ ਦੇ ਕੋਲ ਆ ਜਾਏ, ਉਸ ਨੂੰ ਆਪਣੀ ਕੁੜੀ ਦੀ ਜ਼ਰੂਰਤ ਹੈ। ਦੋਨੇ ਚੁੱਪ ਹੋ ਗਏ। ਆਖਰ ਉਹਨਾਂ ਨੇ ਵੀ ਕੁੜੀ ਨੂੰ ਆਪਣੀ ਜਾਨ ਤੋਂ ਵੱਧ ਕੇ ਪਾਲਿਆ ਸੀ। ਜੱਜ ਨੇ ਕੁੜੀ ਨੂੰ ਮਨੋਵਿਗਿਆਨਕ ਦੀ ਸਲਾਹ ਤੇ ਬੁਲਾਇਆ ਤੇ ਕੁੜੀ ਨੂੰ ਪੁੱਛਿਆ ਗਿਆ ਕਿ ਤੂੰ ਆਪਣੇ ਅਸਲੀ ਮੰਮੀ ਪਾਪਾ ਦੇ ਨਾਲ ਰਹਿਣਾ ਚਾਹੁੰਦੀ ਹੈ?
ਕੁੜੀ ਨੇ ਮਾਸੂਮੀਅਤ ਨਾਲ ਆਪਣੀ ਗੋਦ ਲੈਣ ਵਾਲੀ ਮਾਂ ਦਾ ਹੱਥ ਫੜ ਲਿਆ। ਮੈਨੂੰ ਆਪਣੀ ਮੰਮੀ ਤੇ ਪਾਪਾ ਚਾਹੀਦੇ ਨੇ, ਪਰ ਅੰਕਲ ਵੀ ਚੰਗੇ ਨੇ। ਮੇਰੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ। ਮੈਂ ਜੱਜ ਦੇ ਸਾਹਮਣੇ ਕਿਹਾ, ਜੇ ਮੇਰੀ ਬੇਟੀ ਇਹਨਾਂ ਤੋਂ ਅਲੱਗ ਹੋ ਕੇ ਰੋਏਗੀ ਤਾਂ ਮੈਂ ਇਸ ਨੂੰ ਜ਼ਬਰਦਸਤੀ ਨਹੀਂ ਲੈ ਸਕਦਾ, ਪਰ ਮੈਂ ਚਾਹੁੰਦਾ ਹਾਂ ਕਿ ਇਸ ਨੂੰ ਇਸ ਦਾ ਹੱਕ ਮਿਲੇ, ਇਸ ਦੀ ਮਾਂ ਗੁਰਪ੍ਰੀਤ ਨਾਲ ਮਿਲਣ ਦਾ, ਸਾਡੇ ਨਾਲ ਰਿਸ਼ਤਾ ਰੱਖਣ ਦਾ। ਜੱਜ ਨੇ ਵਿੱਚ ਵਾਲਾ ਰਸਤਾ ਕੱਢਿਆ। ਕੁੜੀ ਆਪਣੀ ਗੋਦ ਲੈਣ ਵਾਲੇ ਮਾਂ-ਪਿਓ ਦੇ ਨਾਲ ਹੀ ਰਹੇਗੀ, ਪਰ ਗੁਰਪ੍ਰੀਤ ਤੇ ਹਰਜੀਤ ਉਸ ਨੂੰ ਮਿਲਣ ਆਉਂਦੇ ਰਹਿਣਗੇ। ਇੱਕ ਦਿਨ ਪਾਰਕ ਵਿੱਚ ਗੁਰਪ੍ਰੀਤ ਵੀਲ ਚੇਅਰ ਤੇ ਬੈਠੀ ਸੀ। ਮੈਂ ਗੁਰਪ੍ਰੀਤ ਨੂੰ ਕੁੜੀ ਦੀ ਗੋਦ ਵਿੱਚ ਬਿਠਾ ਦਿੱਤਾ। ਗੁਰਪ੍ਰੀਤ ਨੇ ਆਪਣੀ ਕੁੜੀ ਨੂੰ ਛਾਤੀ ਨਾਲ ਲਾ ਲਿਆ। ਉਸ ਦੇ ਸੁੱਕੇ ਬੁੱਲ੍ਹਾਂ ਤੋਂ ਫਿਰ ਇੱਕ ਸ਼ਬਦ ਨਿਕਲਿਆ, ਮਾਂ। ਮੈਂ ਦੋਨਾਂ ਨੂੰ ਗਲੇ ਲਗਾਇਆ। ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਉਸ ਦੀ ਟੁੱਟੀ ਹੋਈ ਦੁਨੀਆ ਫਿਰ ਤੋਂ ਜੁੜ ਰਹੀ ਸੀ। ਹੁਣ ਉਹ ਦੋਨੇ ਪਤੀ ਪਤਨੀ ਕਦੇ ਗੁਰਪ੍ਰੀਤ ਨਾਲ ਮਿਲਣ ਦੇ ਲਈ ਆਉਣ ਲੱਗੇ ਤੇ ਕਦੇ ਆਪਣੀ ਕੁੜੀ ਦੇ ਲਈ। ਗੁਰਪ੍ਰੀਤ ਨੂੰ ਇਸ ਤਰ੍ਹਾਂ ਤੜਫਦਾ ਹੋਇਆ ਦੇਖ ਕੇ ਉਹਨਾਂ ਦਾ ਦਿਲ ਪਿਘਲ ਗਿਆ ਤੇ ਉਹਨਾਂ ਨੇ ਸਾਡੀ ਕੁੜੀ ਨੂੰ ਹਮੇਸ਼ਾ ਹਮੇਸ਼ਾ ਲਈ ਸਾਨੂੰ ਦੇ ਦਿੱਤਾ। ਮੈਂ ਗੋਦ ਲੈਣ ਵਾਲੇ ਮਾਂ-ਪਿਓ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਰਹੋਗੇ। ਤੁਸੀਂ ਜਦੋਂ ਚਾਹੋ ਉਦੋਂ ਆਪਣੀ ਕੁੜੀ ਨੂੰ ਮਿਲਣ ਦੇ ਲਈ ਆ ਸਕਦੇ ਹੋ। ਤਾਂ ਉਹਨਾਂ ਨੇ ਕਿਹਾ ਕਿ ਉਹ ਇੰਡੀਆ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਲੰਡਨ ਵਿੱਚ ਸ਼ਿਫਟ ਹੋ ਰਹੇ ਨੇ। ਹਾਂ, ਜੇ ਕਦੇ ਇੰਡੀਆ ਆਉਣਾ ਹੋਇਆ ਤਾਂ ਅਸੀਂ ਆਪਣੀ ਕੁੜੀ ਨਾਲ ਜ਼ਰੂਰ ਮਿਲਾਂਗੇ। ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਸਾਡੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਸਾਡੀ ਕੁੜੀ ਨੂੰ ਸਾਨੂੰ ਦੇ ਕੇ ਚਲੇ ਗਏ। ਹੁਣ ਮੈਂ ਆਪਣੇ ਮਾਂ-ਪਿਓ ਨੂੰ ਛੱਡ ਕੇ ਗੁਰਪ੍ਰੀਤ ਦੇ ਨਾਲ ਨਵਾਂ ਘਰ ਲੈ ਲਿਆ। ਹੌਲੀ-ਹੌਲੀ ਇੱਕ ਵੱਡਾ ਜ਼ਖਮ ਭਰਨ ਲੱਗਿਆ। ਗੁਰਪ੍ਰੀਤ ਨੇ ਇੱਕ ਦਿਨ ਮੇਰਾ ਹੱਥ ਫੜਿਆ ਤੇ ਕਹਿੰਦੀ, ਹਰਜੀਤ, ਜੇ ਤੂੰ ਨਹੀਂ ਵਾਪਸ ਆਉਂਦਾ ਤਾਂ ਮੈਂ ਮਰ ਜਾਂਦੀ। ਤੂੰ ਨਹੀਂ ਸੀ ਤਾਂ ਸਭ ਨੇ ਮੈਨੂੰ ਇਕੱਲਾ ਸਮਝ ਲਿਆ। ਮੈਂ ਆਪਣੀ ਗੁਰਪ੍ਰੀਤ ਦੇ ਮੱਥੇ ਨੂੰ ਚੁੰਮਿਆ। ਹੁਣ ਮੈਂ ਕਿਤੇ ਨਹੀਂ ਜਾਵਾਂਗਾ। ਮੇਰੀ ਜਾਨ, ਮੇਰੀ ਬੇਟੀ, ਮੇਰਾ ਘਰ ਸਭ ਇੱਥੇ ਹੈ। ਤੇ ਮੈਂ ਆਪਣੀ ਕੁੜੀ ਨੂੰ ਪਹਿਲੇ ਦਿਨ ਸਕੂਲ ਛੱਡਿਆ। ਗੁਰਪ੍ਰੀਤ ਵੀ ਮੇਰੇ ਨਾਲ ਸੀ। ਕੁੜੀ ਸਕੂਲ ਦੇ ਗੇਟ ਤੇ ਮੁੜੀ ਤੇ ਕਹਿੰਦੀ, ਮੰਮੀ ਪਾਪਾ ਸ਼ਾਮ ਨੂੰ ਲੈਣ ਆਉਣਾ। ਮੈਂ ਤੇ ਗੁਰਪ੍ਰੀਤ ਨੇ ਇੱਕ ਦੂਜੇ ਵੱਲ ਦੇਖਿਆ। ਹੁਣ ਸਾਡੀ ਟੁੱਟੀ ਹੋਈ ਜ਼ਿੰਦਗੀ ਨੂੰ ਨੰਨ੍ਹੀ ਜਿਹੀ ਮੁਸਕਾਨ ਨੇ ਜੋੜ ਦਿੱਤਾ ਸੀ। ਮੈਂ ਸਾਲਾਂ ਬਾਅਦ ਆਪਣੇ ਮੰਮੀ ਪਾਪਾ ਨੂੰ ਮਿਲਣ ਲਈ ਬੁਲਾਇਆ। ਮੰਮੀ ਨੇ ਆਪਣੀ ਪੋਤੀ ਨੂੰ ਦੇਖਦੇ ਹੀ ਰੋਂਦੇ ਹੋਏ ਮਾਫ਼ੀ ਮੰਗੀ। ਗੁਰਪ੍ਰੀਤ ਨੇ ਵੀ ਹੱਥ ਜੋੜ ਦਿੱਤੇ, ਤੁਸੀਂ ਜੋ ਕੀਤਾ ਉਹ ਬਹੁਤ ਗਲਤ ਸੀ, ਪਰ ਇਹ ਸਾਡੀ ਬੇਟੀ ਹੈ। ਤੁਸੀਂ ਵੀ ਦਾਦਾ ਦਾਦੀ ਕਹਾਉਣ ਦਾ ਹੱਕ ਰੱਖਦੇ ਹੋ। ਹੁਣ ਮੇਰੇ ਘਰ ਵਿੱਚ ਹਰ ਕੋਨੇ ਵਿੱਚ ਮੇਰੀ ਕੁੜੀ ਦੀ ਖਿਲਖਿਲਾਹਟ ਗੂੰਜਦੀ ਸੀ। ਗੁਰਪ੍ਰੀਤ ਵੀ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਉਸਨੇ ਫਿਰ ਤੋਂ ਕਾਲਜ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੈਂ ਦੁਬਈ ਦੀ ਨੌਕਰੀ ਛੱਡ ਦਿੱਤੀ। ਹੁਣ ਮੈਂ ਆਪਣੇ ਸ਼ਹਿਰ ਵਿੱਚ ਇੱਕ ਨਵੀਂ ਜ਼ਿੰਦਗੀ ਜਿਉਂ ਰਿਹਾ ਸੀ। ਇੱਕ ਦਿਨ ਮੈਂ ਆਪਣੀ ਕੁੜੀ ਨੂੰ ਗੋਦ ਵਿੱਚ ਉਠਾਇਆ ਪਾਰਕ ਵਿੱਚ ਬੈਠਾ ਸੀ। ਮੇਰੀ ਕੁੜੀ ਨੇ ਬੜੀ ਮਾਸੂਮੀਅਤ ਨਾਲ ਪੁੱਛਿਆ, ਪਾਪਾ, ਤੁਸੀਂ ਦੁਬਈ ਫਿਰ ਕਦੋਂ ਜਾਵੋਗੇ? ਮੈਂ ਹੱਸ ਕੇ ਕਿਹਾ, ਪਾਪਾ ਹੁਣ ਕਦੇ ਨਹੀਂ ਜਾਣਗੇ ਬੇਟਾ। ਪਾਪਾ ਹੁਣ ਹਮੇਸ਼ਾ ਤੇਰੇ ਕੋਲ ਰਹਿਣਗੇ। ਗੁਰਪ੍ਰੀਤ ਨੇ ਕੋਲ ਬੈਠ ਕੇ ਮੇਰਾ ਹੱਥ ਫੜਿਆ। ਦੋਨਾਂ ਨੇ ਇੱਕ ਦੂਜੇ ਦੀਆਂ ਅੱਖਾਂ ਵਿੱਚ ਉਹ ਸਕੂਨ ਦੇਖਿਆ ਜੋ ਸਾਲਾਂ ਬਾਅਦ ਮਿਲਿਆ ਸੀ। ਮੈਂ ਆਪਣੀ ਨੌਕਰੀ ਛੱਡ ਦਿੱਤੀ ਸੀ। ਹੁਣ ਮੈਂ ਸ਼ਹਿਰ ਵਿੱਚ ਹੀ ਕੰਮ ਲੱਭਣਾ ਲੱਭਣ ਲੱਗਿਆ। ਇੱਕ ਦਿਨ ਮੈਂ ਆਪਣੇ ਸਾਰੇ ਸਰਟੀਫਿਕੇਟ ਲੈ ਕੇ ਇੰਟਰਵਿਊ ਦੇਣ ਲਈ ਗਿਆ। ਗੁਰਪ੍ਰੀਤ ਵੀ ਕਾਲਜ ਵਿੱਚ ਪੜ੍ਹਾਉਣ ਲੱਗੀ ਸੀ, ਪਰ ਉਸ ਦਾ ਤਨ ਤੇ ਮਨ ਅਜੇ ਵੀ ਪੂਰੀ ਤਰ੍ਹਾਂ ਸਵਸਥ ਨਹੀਂ ਹੋਇਆ ਸੀ। ਘਰ ਦਾ ਕਿਰਾਇਆ, ਕੁੜੀ ਦੀ ਸਕੂਲ ਫੀਸ, ਦਵਾਈਆਂ ਦਾ ਖਰਚਾ, ਸਭ ਕੁਝ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਪਰ ਮੈਂ ਹਾਰ ਨਹੀਂ ਮੰਨੀ। ਮੈਂ ਗੁਰਪ੍ਰੀਤ ਨੂੰ ਫਿਰ ਤੋਂ ਪਾਇਆ ਹੈ, ਹੁਣ ਉਸ ਨੂੰ ਕਦੇ ਟੁੱਟਣ ਨਹੀਂ ਦਿਆਂਗਾ। ਬੇਟੀ ਹੁਣ ਵੱਡੀ ਹੋ ਰਹੀ ਹੈ। ਇੱਕ ਦਿਨ ਉਸਨੇ ਮੈਨੂੰ ਕਿਹਾ, ਪਾਪਾ, ਮੇਰੇ ਸਕੂਲ ਵਿੱਚ ਸਾਰਿਆਂ ਦੇ ਪਾਪਾ ਗੱਡੀ ਤੇ ਛੱਡਣ ਆਉਂਦੇ ਨੇ, ਤੁਸੀਂ ਕਦੋਂ ਗੱਡੀ ਲਵੋਗੇ? ਮੈਂ ਮੁਸਕਰਾ ਕੇ ਉਸ ਦਾ ਮੱਥਾ ਚੁੰਮਿਆ। ਮੈਂ ਕਿਹਾ, ਪਾਪਾ ਬਹੁਤ ਜਲਦੀ ਗੱਡੀ ਲੈ ਲੈਣਗੇ ਬੇਟਾ, ਤੂੰ ਬਸ ਚੰਗੇ ਨੰਬਰ ਲੈ ਕੇ ਆਉਣਾ। ਮੈਨੂੰ ਅੰਦਰੋਂ ਇਹ ਸਭ ਚੁੱਭਦਾ ਸੀ ਕਿ ਕਦੇ ਦੁਬਈ ਵਿੱਚ ਮੈਂ ਲੱਖਾਂ ਕਮਾਉਂਦਾ ਸੀ, ਅੱਜ ਕਿਰਾਏ ਦਾ ਘਰ ਵੀ ਮੁਸ਼ਕਲ ਨਾਲ ਚੱਲ ਪਾ ਰਿਹਾ ਸੀ। ਮੇਰੇ ਮਾਂ-ਪਿਓ ਹੁਣ ਇਕੱਲੇ ਰਹਿ ਗਏ। ਮੁਹੱਲੇ ਵਿੱਚ ਉਹਨਾਂ ਦੀ ਬਦਨਾਮੀ ਹੋ ਚੁੱਕੀ ਸੀ। ਉਹਨਾਂ ਨੇ ਮੈਨੂੰ ਫਿਰ ਤੋਂ ਬੁਲਾਇਆ, ਬੇਟਾ ਵਾਪਸ ਘਰ ਆ ਜਾ, ਸਭ ਤੋਂ ਫਿਰ ਪਹਿਲਾਂ ਵਰਗਾ ਕਰ ਲਵਾਂਗੇ। ਤਾਂ ਮੈਂ ਕਿਹਾ, ਤੁਸੀਂ ਪਹਿਲਾਂ ਜੋ ਵੀ ਕੀਤਾ, ਹੁਣ ਮੈਂ ਆਪਣੀ ਕੁੜੀ ਨੂੰ ਉਸ ਜਾਲ ਵਿੱਚ ਨਹੀਂ ਪਾ ਸਕਦਾ। ਮੰਮੀ ਨੇ ਸਿਰ ਝੁਕਾ ਲਿਆ। ਗਲਤੀਆਂ ਦੀ ਸਜ਼ਾ ਉਮਰ ਭਰ ਕੱਟਣੀ ਪੈਂਦੀ ਹੈ। ਗੁਰਪ੍ਰੀਤ ਨੇ ਹੌਲੀ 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 ਕਾਲਜ ਦੇ ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਖੁਦ ਦਾ ਇੱਕ ਛੋਟਾ ਜਿਹਾ ਕੋਚਿੰਗ ਸੈਂਟਰ ਖੋਲ੍ਹਣ ਬਾਰੇ ਸੋਚਿਆ। ਉਸ ਦਾ ਹੌਸਲਾ ਦੇਖ ਕੇ ਮੈਨੂੰ ਵੀ ਨਵੀਂ ਉਮੀਦ ਮਿਲੀ। ਹੁਣ ਅਸੀਂ ਦੋਨੇ ਪਤੀ ਪਤਨੀ ਇਕੱਠੇ ਬੈਠ ਕੇ ਸੈਂਟਰ ਦੀ ਯੋਜਨਾ ਬਣਾਉਂਦੇ। ਕਿਰਾਇਆ, ਕਿਤਾਬਾਂ, ਇੰਟਰਵਾਈਜ਼ਿੰਗ, ਇੱਕ ਟੁੱਟਿਆ ਘਰ ਹੁਣ ਨਵੇਂ ਸੁਪਨਿਆਂ ਨਾਲ ਸੁਪਨਿਆਂ ਨਾਲ ਸਜਣ ਲੱਗਿਆ। ਇੱਕ ਦਿਨ ਰਾਤ ਨੂੰ ਮੈਂ ਤੇ ਗੁਰਪ੍ਰੀਤ ਨੇ ਆਪਣੀ ਕੁੜੀ ਨੂੰ ਕੋਲ ਬਿਠਾ ਕੇ ਸੱਚਾਈ ਦੱਸੀ, ਬੇਟਾ, ਜਦੋਂ ਤੂੰ ਪੈਦਾ ਹੋਈ ਸੀ ਤਾਂ ਪਾਪਾ ਬਹੁਤ ਦੂਰ ਸੀ, ਮੰਮੀ ਬਹੁਤ ਇਕੱਲੀ ਸੀ। ਕੁਝ ਲੋਕ ਆਪਾਂ ਨੂੰ ਅਲੱਗ ਕਰਨਾ ਚਾਹੁੰਦੇ ਸੀ, ਪਰ ਅਸੀਂ ਹਾਰ ਨਹੀਂ ਮੰਨੀ। ਕੁੜੀ ਨੇ ਆਪਣੀ ਮਾਂ ਦਾ ਮੂੰਹ ਫੜ ਕੇ ਕਿਹਾ, ਹਮ ਮੈਂ ਹਮੇਸ਼ਾ ਮੰਮੀ ਪਾਪਾ ਦੇ ਨਾਲ ਰਹਾਂਗੀ, ਕੋਈ ਮੈਨੂੰ ਤੁਹਾਡੇ ਤੋਂ ਅਲੱਗ ਨਹੀਂ ਕਰ ਸਕਦਾ। ਉਸ ਦੀਆਂ ਛੋਟੀਆਂ-ਛੋਟੀਆਂ ਅੱਖਾਂ ਵਿੱਚ ਹਿੰਮਤ ਸੀ। ਉਸਨੇ ਗੁਰਪ੍ਰੀਤ ਦੀਆਂ ਅੱਖਾਂ ਵਿੱਚ ਪੁਰਾਣੇ ਹੰਝੂ ਧੋ ਦਿੱਤੇ। ਕਲੋਨੀ ਵਿੱਚ ਕੁਝ ਲੋਕ ਮੰਮੀ ਪਾਪਾ ਨੂੰ ਹੁਣ ਵੀ ਤਾਨੇ ਦਿੰਦੇ ਸੀ। ਉਹ ਕਿਤੋਂ ਦੇ ਨਹੀਂ ਰਹੇ ਸੀ। ਕਹਿੰਦੇ ਸੀ, ਦੇਖੋ ਮੁੰਡਾ ਵੀ ਭੱਜ ਗਿਆ ਬੁਢਾਪੇ ਵਿੱਚ, ਨੱਕ ਕਟਾਈ। ਇਹ ਸੁਣ ਕੇ ਗੁਰਪ੍ਰੀਤ ਅੰਦਰ ਤੱਕ ਕੰਬ ਜਾਂਦੀ, ਪਰ ਹੁਣ ਉਹ ਟੁੱਟਦੀ ਨਹੀਂ ਸੀ, ਕਿਉਂਕਿ ਉਸ ਦਾ ਹੱਥ ਫੜਨ ਦੇ ਲਈ ਮੈਂ ਜੋ ਸੀ। ਲੋਕ ਬੋਲਦੇ ਰਹਿਣਗੇ, ਪਰ ਅਸੀਂ ਝੁਕਾਂਗੇ ਨਹੀਂ। ਕੋਚਿੰਗ ਸੈਂਟਰ ਖੋਲ੍ਹਣ ਦੇ ਲਈ ਮੈਂ ਇੱਕ ਬੈਂਕ ਵਿੱਚੋਂ ਲੋਨ ਮੰਗਿਆ, ਪਰ ਬੈਂਕ ਨੇ ਕਹਿ ਦਿੱਤਾ, ਤੇਰਾ ਇਤਿਹਾਸ ਠੀਕ ਨਹੀਂ ਹੈ, ਘਰ ਦਾ ਵਿਵਾਦ ਰਿਹਾ ਹੈ, ਤੁਸੀਂ ਲੋਨ ਦੇ ਲਾਇਕ ਨਹੀਂ ਹੋ। ਮੈਂ ਹਾਰ ਨਹੀਂ ਮੰਨੀ। ਮੈਂ ਆਪਣੇ ਦੋਸਤਾਂ ਕੋਲ ਗਿਆ ਤੇ ਇੱਕ ਇੱਕ ਪੈਸਾ ਜੋੜਿਆ ਤੇ ਗਹਿਣੇ ਵੇਚ ਦਿੱਤੇ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਹਿੰਦੀ, ਇਹ ਮੇਰੀ ਮਾਂ ਦੀ ਨਿਸ਼ਾਨੀ ਸੀ। ਮੈਂ ਕਿਹਾ, ਇਹ ਹੁਣ ਆਪਣੀ ਕੁੜੀ ਦੀਆਂ ਖੁਸ਼ੀਆਂ ਦੀ ਨਿਸ਼ਾਨੀ ਬਣੇਗਾ। ਸੈਂਟਰ ਖੁੱਲ੍ਹਿਆ ਤੇ ਪਹਿਲੀ ਕਲਾਸ ਵਿੱਚ ਬਸ ਪੰਜ ਬੱਚੇ ਆਏ। ਗੁਰਪ੍ਰੀਤ ਨੂੰ ਲੱਗਿਆ, ਇੰਨੀ ਮਿਹਨਤ ਦਾ ਇਹੀ ਨਤੀਜਾ। ਫਿਰ ਮੈਂ ਕਿਹਾ, ਸਿਰਫ ਪੰਜ ਨਹੀਂ, ਪੰਜ ਸੌ ਵੀ ਇੱਥੇ ਆਉਣਗੇ।
ਬਸ ਲੱਗੀ ਰਹੇ। ਗੁਰਪ੍ਰੀਤ, ਇਸ ਵਿੱਚ ਮੈਨੂੰ ਦੁਬਈ ਤੋਂ ਫਿਰ ਆਫਰ ਆਇਆ, ਪਹਿਲਾਂ ਤੋਂ ਦੁਬਈ ਦੁੱਗਣੀ ਤਨਖਾਹ ਦਾ। ਇੱਕ ਰਾਤ ਮੈਂ ਗੁਰਪ੍ਰੀਤ ਤੋਂ ਪੁੱਛਿਆ, ਕੀ ਕਰਾਂ ਗੁਰਪ੍ਰੀਤ, ਫਿਰ ਚਲਾ ਜਾਵਾਂ ਜਾਂ ਨਾ? ਗੁਰਪ੍ਰੀਤ ਨੇ ਕੁੜੀ ਦਾ ਹੱਥ ਫੜ ਲਿਆ, ਕਹਿੰਦੀ, ਜੋ ਖੋਇਆ ਉਹ ਵਾਪਸ ਪਾਉਣਾ ਹੈ, ਪੈਸਾ ਨਹੀਂ। ਤੂੰ ਜੇ ਫਿਰ ਚਲਾ ਗਿਆ ਤਾਂ ਫਿਰ ਤੋਂ ਮੈਂ ਗਵਾਚ ਜਾਵਾਂਗੀ। ਹਰਜੀਤ, ਮੈਂ ਰਾਤ ਨੂੰ ਮੇਲ ਭੇਜੀ, thank you but no thank you. ਛੇ ਮਹੀਨੇ ਵਿੱਚ ਸੈਂਟਰ ਵਿੱਚ ਤੀਹ ਬੱਚੇ ਹੋ ਗਏ। ਗੁਰਪ੍ਰੀਤ ਦੀ ਮਿਹਨਤ ਰੰਗ ਲੈ ਕੇ ਆਈ। ਲੋਕ ਕਹਿਣ ਲੱਗੇ, ਗੁਰਪ੍ਰੀਤ ਮੈਮ ਬਹੁਤ ਚੰਗਾ ਪੜ੍ਹਾਉਂਦੀ ਹੈ। ਮੈਂ ਆਪਣੀ ਕੁੜੀ ਦਾ ਨਾਮ ਸੈਂਟਰ ਵਿੱਚ ਲਿਖਵਾ ਦਿੱਤਾ, ਸਭ ਤੋਂ ਪਹਿਲਾਂ ਸਾਡੀ ਕੁੜੀ ਪੜ੍ਹੇ ਪੜ੍ਹੇਗੀ, ਉਸ ਨੂੰ ਉਹ ਹਰ ਸਪੋਰਟ ਮਿਲੇਗਾ ਜੋ ਸਾਨੂੰ ਕਦੇ ਨਹੀਂ ਮਿਲਿਆ ਸੀ। ਇੱਕ ਦਿਨ ਗੁਰਪ੍ਰੀਤ ਦੇ ਸੈਂਟਰ ਦੇ ਬਾਹਰ ਮੇਰੇ ਮਾਤਾ ਪਿਤਾ ਖੜ੍ਹੇ ਸੀ, ਕਮਜ਼ੋਰ, ਬਿਮਾਰ, ਇਕੱਲੇ। ਗੁਰਪ੍ਰੀਤ ਨੇ ਉਹਨਾਂ ਨੂੰ ਦੇਖਿਆ ਤਾਂ ਉਹ ਸਭ ਭੁੱਲ ਗਈ। ਫਿਰ ਮੈਂ ਉਹਨਾਂ ਨੂੰ ਅੰਦਰ ਬੁਲਾਇਆ, ਜੋ ਹੋ ਗਿਆ ਉਹ ਹੋ ਗਿਆ, ਹੁਣ ਅਸੀਂ ਤੁਹਾਡੇ ਨਾਲ ਨਫ਼ਰਤ ਨਹੀਂ ਕਰ ਸਕਦੇ, ਹੁਣ ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਹੋ। ਸਾਲ ਬੀਤਦੇ ਗਏ ਤੇ ਮੇਰੀ ਕੁੜੀ ਦੇ ਸਕੂਲ ਵਿੱਚ ਕੁੜੀ ਨੇ ਸਕੂਲ ਵਿੱਚ ਟੌਪ ਕੀਤਾ। ਉਸ ਦਾ ਨਾਮ ਅਖਬਾਰ ਵਿੱਚ ਆਇਆ। ਉਸਨੇ ਆਪਣੀ ਮਾਂ ਦੇ ਲਈ ਸਟੇਜ 'ਤੇ ਬੋਲਦੇ ਹੋਏ ਕਿਹਾ, ਅੱਜ ਜੋ ਕੁਝ ਵੀ ਹਾਂ ਮੈਂ ਆਪਣੇ ਮੰਮੀ ਪਾਪਾ ਦੀ ਵਜ੍ਹਾ ਕਰਕੇ ਹਾਂ। ਇਹਨਾਂ ਨੇ ਦੁਨੀਆ ਨਾਲ ਲੜ ਕੇ ਮੈਨੂੰ ਪਾਲਿਆ ਹੈ। ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਅਸੀਂ ਦੋਨੇ ਇੱਕ ਦੂਜੇ ਨੂੰ ਦੇਖ ਕੇ ਮੁਸਕਰਾਉਂਦੇ। ਕਿੰਨਾ ਕੁਝ ਝੱਲਿਆ ਪਰ ਹਾਰ ਨਹੀਂ ਮੰਨੀ। ਜੋ ਮੁਹੱਲਾ ਕਦੇ ਤਾਨੇ ਦਿੰਦਾ ਸੀ, ਉਹੀ ਲੋਕ ਹੁਣ ਸੈਂਟਰ ਦੀ ਤਾਰੀਫ ਕਰਦੇ ਸੀ। ਕੁੜੀ ਦੀ ਕਾਮਯਾਬੀ ਨੇ ਰਿਸ਼ਤਿਆਂ ਦੀ ਕੜਵਾਹਟ ਧੋ ਦਿੱਤੀ। ਮੰਮੀ ਪਾਪਾ ਨੇ ਵੀ ਆਪਣੀ ਗਲਤੀ ਦਿਲ ਤੋਂ ਮੰਨੀ। ਹੁਣ ਉਹ ਆਪਣੀ ਪੋਤੀ ਨਾਲ ਹੀ ਆਪਣੀ ਨਵੀਂ ਉਮੀਦ ਦੇਖਦੇ ਸੀ। ਇੱਕ ਦਿਨ ਰਾਤ ਨੂੰ ਗੁਰਪ੍ਰੀਤ ਨੇ ਮੈਨੂੰ ਕਿਹਾ, ਆਪਣੀ ਕਹਾਣੀ ਖਤਮ ਨਹੀਂ ਹੋਈ, ਆਪਣੀ ਕੁੜੀ ਵੱਡੀ ਹੋ ਕੇ ਬਹੁਤ ਕੁਝ ਕਹੇਗੀ, ਕਰੇਗੀ, ਆਪਾਂ ਫਿਰ ਤੋਂ ਕਦੇ ਅੱਡ ਨਹੀਂ ਹੋਵਾਂਗੇ। ਤਾਂ ਮੈਂ ਕਿਹਾ, ਮੈਂ ਤਾਂ ਜੋ ਖੋਇਆ ਉਹ ਵਾਪਸ ਪਾਇਆ, ਹੁਣ ਕਦੇ ਖੋਣ ਨਹੀਂ ਦਿਆਂਗਾ। ਮੈਂ, ਗੁਰਪ੍ਰੀਤ ਤੇ ਮੇਰੀ ਕੁੜੀ ਹੁਣ ਆਪਣੇ ਛੋਟੇ ਜਿਹੇ ਘਰ ਵਿੱਚ ਨਹੀਂ, ਇੱਕ ਨਵੇਂ ਵੱਡੇ ਘਰ ਵਿੱਚ ਰਹਿੰਦੇ ਹਾਂ। ਸੈਂਟਰ ਹੁਣ ਸਕੂਲ ਵਿੱਚ ਬਦਲ ਚੁੱਕਿਆ ਹੈ, ਸੈਂਕੜੇ ਬੱਚੇ ਪੜ੍ਹਦੇ ਨੇ। ਅਸੀਂ ਸਾਰਿਆਂ ਨੇ ਮਿਲ ਕੇ ਜੋ ਰਿਸ਼ਤੇ ਦੀਆਂ ਜੜ੍ਹਾਂ ਫਿਰ ਤੋਂ ਸਿੰਜੀਆਂ, ਉਹ ਹੁਣ ਦਰਖਤ ਫਲ ਵੀ ਦੇ ਰਿਹਾ ਹੈ ਤੇ ਛਾਵੇਂ ਇੱਕ ਦਿਨ ਰਾਤ ਨੂੰ ਤੇ ਛਾਂ ਵੀ। ਇੱਕ ਦਿਨ ਰਾਤ ਨੂੰ ਮੈਨੂੰ ਮੇਰੇ ਪੁਰਾਣੇ ਸਮਾਨ ਵਿੱਚੋਂ ਇੱਕ ਛੋਟਾ ਜਿਹਾ ਪੁਰਾਣਾ ਲਿਫਾਫਾ ਮਿਲਿਆ। ਖੋਲ੍ਹਣ ਵਿੱਚ ਖੋਲ੍ਹਣ 'ਤੇ ਉਸ ਵਿੱਚ ਗੁਰਪ੍ਰੀਤ ਦਾ ਲਿਖਿਆ ਹੋਇਆ ਖੱਤ ਸੀ, ਜੋ ਉਸਨੇ ਇੱਕ ਵਕਤ ਲਿਖਿਆ ਸੀ ਜਦੋਂ ਉਸ ਨੂੰ ਘਰ ਕੱਢਣ ਘਰੋਂ ਕੱਢਣ ਦੀ ਤਿਆਰੀ ਚੱਲ ਰਹੀ ਹੋਏਗੀ। ਉਸ ਖੱਤ ਵਿੱਚ ਲਿਖਿਆ ਸੀ, ਹਰਜੀਤ, ਜਦੋਂ ਤੂੰ ਘਰੇ ਆਇਆ ਤਾਂ ਮੈਨੂੰ ਨਾ ਦੇਖਿਆ ਤਾਂ ਜਾਣ ਲੈਣਾ, ਮੈਂ ਕਦੇ ਹਾਰ ਨਹੀਂ ਮੰਨੀ ਸੀ। ਮੈਂ ਤੇਰੀ ਕੁੜੀ ਨੂੰ ਤੇਰੇ ਬਿਨਾਂ ਵੀ ਆਪਣੇ ਪੇਟ ਵਿੱਚ ਦਿਲ ਤੋਂ ਪਾਲਿਆ ਸੀ। ਜੇ ਕਦੇ ਮੈਨੂੰ ਕੁਝ ਹੋ ਜਾਏ ਤਾਂ ਆਪਣੀ ਕੁੜੀ ਤੇਰੇ ਕੋਲ ਪਹੁੰਚੇ ਤਾਂ ਉਸ ਨੂੰ ਕਹਿਣਾ ਮੈਂ ਹਮੇਸ਼ਾ ਉਸ ਦੇ ਕੋਲ ਹਾਂ।
ਭਲੇ ਹੀ ਕਿਤੇ ਨਾ ਦਿਖਾਂ। ਮੈਂ ਖੱਤ ਪੜ੍ਹਦੇ ਪੜ੍ਹਦੇ ਰੋ ਪਿਆ। ਗੁਰਪ੍ਰੀਤ ਨੇ ਉਹ ਖੱਤ ਉਸਦੇ ਹੱਥਾਂ ਵਿੱਚੋਂ ਲਿਆ। ਦੋਨੇ ਰਾਤ ਭਰ ਰੋਂਦੇ ਰਹੇ। ਇੰਨਾ ਕੋਲ ਹੋ ਕੇ ਵੀ ਉਹ ਕਦੇ ਇੰਨੀ ਦੂਰ ਨਹੀਂ ਸੀ। ਕਹਿੰਦੇ ਇਨਸਾਨ ਨੂੰ ਉਸਦੇ ਕਰਮਾਂ ਦੀ ਸਜ਼ਾ ਹਰ ਹਾਲ ਵਿੱਚ ਮਿਲਦੀ ਹੈ, ਤਾਂ ਫਿਰ ਮੇਰੇ ਮਾਂ-ਪਿਓ ਉਸ ਸਜ਼ਾ ਤੋਂ ਕਿਵੇਂ ਬਚ ਸਕਦੇ ਸੀ? ਮੇਰੀ ਮਾਂ ਹੁਣ ਮੰਜੇ ਤੋਂ ਉੱਠ ਵੀ ਨਹੀਂ ਸਕਦੀ ਸੀ। ਇੱਕ ਦਿਨ ਸ਼ਾਮ ਨੂੰ ਜਦੋਂ ਮੈਂ ਦਵਾਈ ਦੇਣ ਗਿਆ ਤਾਂ ਮੰਮੀ ਦਾ ਕੰਬਦਾ ਹੱਥ ਮੇਰੇ ਹੱਥ ਉੱਤੇ ਡਿੱਗ ਗਿਆ। ਕਹਿੰਦੀ, ਬੇਟਾ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਤੈਨੂੰ ਗੁਰਪ੍ਰੀਤ ਤੋਂ ਅਲੱਗ ਕਰਕੇ ਅਸੀਂ ਕੀ ਪਾਇਆ? ਮਾਂ ਦੇ ਹੰਝੂ ਸਿਰਹਾਣੇ ਤੇ ਡਿੱਗ ਰਹੇ ਸੀ। ਮੈਂ ਉਸ ਦੇ ਸਿਰ ਤੇ ਹੱਥ ਫੇਰਿਆ, ਗਲਤੀ ਤੁਹਾਡੀ ਸੀ, ਪਰ ਹੁਣ ਤੁਸੀਂ ਮੇਰੀ ਮਾਂ ਹੋ ਤੇ ਗੁਰਪ੍ਰੀਤ ਵੀ ਤੁਹਾਨੂੰ ਆਪਣੀ ਮਾਂ ਹੀ ਮੰਨਦੀ ਹੈ। ਅੱਖਾਂ ਬੰਦ ਕਰਨ ਤੋਂ ਪਹਿਲਾਂ ਤੁਸੀਂ ਇਹ ਬੋਝ ਉਤਾਰ ਦਿਓ, ਗੁਰਪ੍ਰੀਤ ਨੂੰ ਆਪਣੀ ਧੀ ਮੰਨ ਲਓ। ਮਾਂ ਨੇ ਕੰਬਦੇ ਹੋਏ ਬੁੱਲ੍ਹਾਂ ਨਾਲ ਕਿਹਾ, ਗੁਰਪ੍ਰੀਤ ਬੇਟਾ। ਇਹ ਸ਼ਬਦ ਸੁਣ ਕੇ ਮੈਨੂੰ ਲੱਗਿਆ ਜਿਵੇਂ ਮੇਰੇ ਅੰਦਰ ਦੀ ਸਾਰੀ ਕੜਵਾਹਟ ਪਿਘਲ ਗਈ ਹੈ। ਇੱਕ ਦਿਨ ਸਕੂਲ ਵਿੱਚ ਕਿਸੇ ਬੱਚੇ ਨੇ ਮੇਰੀ ਕੁੜੀ ਨੂੰ ਚਿੜਾਇਆ, ਤੈਨੂੰ ਤਾਂ ਤੇਰੇ ਮੰਮੀ ਪਾਪਾ ਛੱਡ ਕੇ ਭੱਜ ਗਏ ਸੀ, ਇਸ ਲਈ ਤੂੰ ਅਨਾਥ ਆਸ਼ਰਮ ਵਿੱਚ ਚਲੀ ਗਈ ਸੀ ਤੇ ਤੈਨੂੰ ਕਿਸੇ ਹੋਰ ਨੇ ਗੋਦ ਲੈ ਲਿਆ ਸੀ। ਦੇਖਣਾ ਫਿਰ ਤੋਂ ਉਹ ਤੈਨੂੰ ਇਕੱਲਾ ਛੱਡ ਕੇ ਭੱਜ ਜਾਣਗੇ। ਮੇਰੀ ਕੁੜੀ ਘਰੇ ਆ ਕੇ ਉੱਚੀ ਉੱਚੀ ਰੋਣ ਲੱਗੀ। ਕਹਿੰਦੀ, ਮੰਮੀ, ਕੀ ਤੁਸੀਂ ਮੈਨੂੰ ਫਿਰ ਛੱਡ ਦਿਓਗੇ? ਪਾਪਾ ਵੀ ਚਲੇ ਜਾਣਗੇ। ਗੁਰਪ੍ਰੀਤ ਨੇ ਉਸ ਨੂੰ ਘੁੱਟ ਕੇ ਸੀਨੇ ਨਾਲ ਲਗਾ ਲਿਆ। ਕਹਿੰਦੀ, ਤੂੰ ਮੇਰੇ ਸਾਹ ਮੇਰਾ ਸਾਹ ਹੈ ਬੇਟਾ, ਮੈਂ ਤੈਨੂੰ ਕਦੇ ਨਹੀਂ ਛੱਡਾਂਗੀ। ਜਿਸ ਨੂੰ ਕਦੇ ਸਾਰਿਆਂ ਨੇ ਛੱਡ ਦਿੱਤਾ ਸੀ, ਉਹ ਕਿਵੇਂ ਆਪਣੀ ਕੁੜੀ ਨੂੰ ਇਕੱਲਾ ਛੱਡ ਸਕਦੀ ਸੀ? ਮੈਂ ਬਾਹਰ ਖੜਾ ਹੋ ਕੇ ਸਭ ਸੁਣ ਰਿਹਾ ਸੀ। ਮੇਰਾ ਦਿਲ ਫਟ ਗਿਆ। ਮੈਂ ਆਪਣੀ ਕੁੜੀ ਨੂੰ ਗੋਦ ਵਿੱਚ ਉਠਾਇਆ, ਹੁਣ ਤੈਨੂੰ ਕੋਈ ਕੁਝ ਨਹੀਂ ਕਹੇਗਾ ਮੇਰੀ ਬੇਟੀ, ਮੈਂ ਹਾਂ ਨਾ। ਸੈਂਟਰ ਦੀ ਭੱਜ ਦੌੜ, ਘਰ ਦੀ ਜ਼ਿੰਮੇਵਾਰੀ, ਮਾਂ-ਪਿਓ ਦੀ ਦੇਖਭਾਲ, ਗੁਰਪ੍ਰੀਤ ਫਿਰ ਤੋਂ ਬਿਮਾਰ ਰਹਿਣ ਲੱਗੀ। ਇੱਕ ਦਿਨ ਰਾਤ ਨੂੰ ਉਸ ਨੂੰ ਬਹੁਤ ਬੁਖਾਰ ਹੋਇਆ। ਮੈਂ ਸਾਰੀ ਰਾਤ ਉਸ ਦੇ ਮੱਥੇ ਤੇ ਪਾਣੀ ਦੀਆਂ ਪੱਟੀਆਂ ਰੱਖੀਆਂ। ਗੁਰਪ੍ਰੀਤ ਬੁੜਬੁੜਾਉਂਦੇ ਹੋਏ ਬਸ ਇੱਕ ਹੀ ਨਾਮ ਲੈ ਰਹੀ ਸੀ, ਮੇਰੀ ਬੇਟੀ, ਮੇਰੀ ਬੇਟੀ। ਮੈਂ ਉਸ ਦਾ ਹੱਥ ਫੜਿਆ ਹੋਇਆ ਸੀ। ਮੈਂ ਕਿਹਾ, ਕੁਝ ਨਹੀਂ ਹੋਏਗਾ ਤੈਨੂੰ ਗੁਰਪ੍ਰੀਤ, ਮੈਂ ਤੈਨੂੰ ਫਿਰ ਤੋਂ ਟੁੱਟਣ ਨਹੀਂ ਦਿਆਂਗਾ। ਗੁਰਪ੍ਰੀਤ ਦੇ ਸਿਰਹਾਣੇ ਮੇਰੀ ਕੁੜੀ ਨੇ ਆਪਣੀ ਕਾਪੀ ਵਿੱਚੋਂ ਇੱਕ ਪੰਨਾ ਪਾੜ ਕੇ ਰੱਖਿਆ ਤੇ ਉਸ ਤੇ ਨੰਨ੍ਹੇ ਹੱਥਾਂ ਨਾਲ ਲਿਖਿਆ, ਮੰਮੀ, ਜਲਦੀ ਠੀਕ ਹੋ ਜਾਣਾ, ਮੈਨੂੰ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ। ਗੁਰਪ੍ਰੀਤ ਨੇ ਸੁਬਾਹ ਉੱਠ ਕੇ ਉਹ ਕਾਗਜ਼ ਦੇਖਿਆ ਤਾਂ ਮੇਰੇ ਗਲੇ ਲੱਗ ਗਈ। ਕਹਿੰਦੀ, ਦੇਖੋ, ਆਪਾਂ ਜੋ ਖੋਂਦੇ ਹਾਂ ਉਹ ਬਸ ਇਹੀ ਇੱਕ ਕਾਗਜ਼ ਵਾਪਸ ਦਿੰਦਾ ਹੈ। ਮੇਰੀ ਮਾਂ ਦੀ ਤਬੀਅਤ ਵਿਗੜ ਗਈ। ਆਖਰੀ ਵਕਤ ਵਿੱਚ ਉਹਨਾਂ ਨੇ ਗੁਰਪ੍ਰੀਤ ਨੂੰ ਆਪਣੇ ਕੋਲ ਬੁਲਾਇਆ ਤੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਬਹੂ, ਕੀ ਤੂੰ ਮੈਨੂੰ ਮਾਫ਼ ਕਰ ਦੇਵੇਂਗੀ? ਮੈਂ ਤੈਨੂੰ ਮਾਂ ਬਣ ਕੇ ਸੁੱਖ ਦੇਣ ਦੀ ਬਜਾਏ ਨਰਕ ਵਿੱਚ ਧੱਕ ਦਿੱਤਾ ਸੀ। ਗੁਰਪ੍ਰੀਤ ਨੇ ਉਸ ਦਾ ਮੱਥਾ ਚੁੰਮਿਆ। ਕਹਿੰਦੀ, ਮੰਮੀ, ਬੀਤ ਚੁੱਕੀਆਂ ਗੱਲਾਂ ਨਾ ਸੋਚੋ, ਹੁਣ ਮਾਂ ਹੈ ਤੂੰ ਤੇ ਮਾਂ ਤੋਂ ਕੋਈ ਹਿਸਾਬ ਨਹੀਂ ਲਿਆ ਜਾਂਦਾ।
ਮਾਂ ਨੇ ਆਪਣੀ ਪੋਤੀ ਦਾ ਹੱਥ ਫੜ ਕੇ ਕਿਹਾ, ਕਦੇ ਕਿਸ ਕਿਸੇ ਨੂੰ ਛੱਡਣਾ ਨਾ, ਕੋਈ ਕਿਸੇ ਦਾ ਨਹੀਂ ਹੁੰਦਾ ਸਿਵਾਏ ਆਪਣਿਆਂ ਦੇ। ਉਹ ਦਿਨ ਮਾਂ ਦੀ ਜ਼ਿੰਦਗੀ ਦਾ ਆਖਰੀ ਦਿਨ ਸੀ। ਮਾਂ ਦੀ ਅਰਥੀ ਨੂੰ ਮੋਢਾ ਦੇ ਕੇ ਮੈਂ ਤੇ ਗੁਰਪ੍ਰੀਤ ਨੇ ਇੱਕ ਨਵਾਂ ਵਾਅਦਾ ਕੀਤਾ। ਹੁਣ ਇਸ ਘਰ ਵਿੱਚ ਕੋਈ ਝੂਠ ਨਹੀਂ ਬੋਲੇਗਾ, ਕੋਈ ਛਲ ਨਹੀਂ ਕਰੇਗਾ, ਸਿਰਫ ਭਰੋਸਾ ਹੋਏਗਾ, ਸੱਚਾਈ ਹੋਏਗੀ। ਮੇਰੀ ਕੁੜੀ ਨੇ ਪਹਿਲੀ ਵਾਰ ਆਪਣੀ ਦਾਦੀ ਦੀ ਫੋਟੋ ਤੇ ਫੁੱਲ ਚੜਾਏ। ਦਾਦੀ, ਹੁਣ ਤੂੰ ਆਰਾਮ ਕਰ, ਮੈਂ ਆਪਣੀ ਮੰਮੀ ਦਾ ਖਿਆਲ ਰੱਖਾਂਗੀ। ਇੱਕ ਰਾਤ ਮੇਰੀ ਕੁੜੀ ਨੇ ਆਪਣੇ ਕਮਰੇ ਵਿੱਚ ਕੰਧ ਤੇ ਇੱਕ ਪੋਸਟਰ ਚਿਪਕਾਇਆ ਤੇ ਉਸ ਤੇ ਲਿਖਿਆ ਸੀ, ਜਦੋਂ ਵੱਡੀ ਹੋ ਜਾਵਾਂਗੀ ਤਾਂ ਮੰਮੀ ਪਾਪਾ ਲਈ ਵੱਡਾ ਸਕੂਲ ਖੋਲਾਂਗੀ। ਗੁਰਪ੍ਰੀਤ ਨੇ ਜਦੋਂ ਉਹ ਪੜ੍ਹਿਆ ਤਾਂ ਉਸ ਦੀਆਂ ਅੱਖਾਂ ਵਿੱਚ ਫੇਰ ਹੰਝੂ ਆ ਗਏ, ਪਰ ਇਸ ਵਾਰ ਇਹ ਹੰਝੂ ਤਕਲੀਫ ਦੇ ਨਹੀਂ, ਉਮੀਦ ਦੇ ਸੀ। ਹੁਣ ਇਹੋ ਜਿਹਾ ਛੋਟਾ ਜਿਹਾ ਟੁੱਟਿਆ ਹੋਇਆ ਪਰਿਵਾਰ ਫਿਰ ਤੋਂ ਵੱਡਾ ਬਣ ਗਿਆ। ਕੋਈ ਮਹਿਲ ਨਹੀਂ ਸੀ, ਕੋਈ ਦੁਬਈ ਦੀ ਚਕਾਚੌਂਧ ਨਹੀਂ ਸੀ, ਬਸ ਇੱਕ ਸਕੂਨ ਸੀ ਕਿ ਕੋਈ ਕਿਸੇ ਨੂੰ ਛੱਡ ਕੇ ਨਹੀਂ ਜਾਏਗਾ। ਗੁਰਪ੍ਰੀਤ ਨੇ ਇੱਕ ਦਿਨ ਮੈਨੂੰ ਕਿਹਾ, ਆਪਣੀ ਕਹਾਣੀ ਲੋਕਾਂ ਨੂੰ ਸੁਣਾਉਣੀ ਚਾਹੀਦੀ ਹੈ ਤਾਂ ਕਿ ਕੋਈ ਗੁਰਪ੍ਰੀਤ ਇਕੱਲੀ ਨਾ ਰਹਿ ਜਾਏ, ਕੋਈ ਹੋਰ ਬੱਚਾ ਮਾਂ-ਪਿਓ ਤੋਂ ਦੂਰ ਨਾ ਜਾਏ। ਮੈਂ ਉਸ ਦਾ ਹੱਥ ਫੜਿਆ। ਇਹ ਕਹਾਣੀ ਆਪਣੇ ਹੰਝੂਆਂ ਨਾਲ ਲਿਖੀ ਗਈ ਹੈ। ਜੋ ਇਸ ਨੂੰ ਪੜ੍ਹੇਗਾ, ਉਸ ਨੂੰ ਵੀ ਰਿਸ਼ਤਿਆਂ ਦੀ ਕੀਮਤ ਸਮਝ ਆ ਜਾਏਗੀ। ਇਸ ਕਹਾਣੀ ਵਿੱਚ ਸਿਰਫ ਇੱਕ ਪਰਿਵਾਰ ਦਾ ਦਰਦ ਨਹੀਂ, ਇਸ ਵਿੱਚ ਹਰ ਉਸ ਰਿਸ਼ਤੇ ਦੀ ਸੱਚਾਈ ਹੈ ਜੋ ਮੋਹ, ਲਾਲਚ ਤੇ ਝੂਠ ਦੇ ਜਾਲ ਵਿੱਚ ਟੁੱਟ ਜਾਂਦੇ ਨੇ। ਇਹ ਕਹਾਣੀ ਕਹਿੰਦੀ ਹੈ ਕਿ ਕੋਈ ਰਿਸ਼ਤਾ ਪਰਫੈਕਟ ਨਹੀਂ ਹੁੰਦਾ, ਪਰ ਜੇ ਪਿਆਰ ਤੇ ਮਾਫੀ ਹੋਵੇ ਤਾਂ ਹਰ ਰਿਸ਼ਤਾ ਨਵਾਂ ਜਨਮ ਲੈ ਸਕਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇਦਾਂ ਦੀ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.